ਵਧੀਆ ਖੇਤੀਬਾੜੀ ਲਈ ਨਵੇਂ ਢੰਗ ਅਪਣਾਉਣਾ ਅੱਜ ਦੇ ਕਿਸਾਨ ਦੀ ਪਹਿਲੀ ਜ਼ਰੂਰਤ ਏ। ਖੇਤੀ ਲਈ ਨਵੇਂ ਢੰਗ ਅਤੇ ਫਸਲ ਵਿਭਿੰਨਤਾ ਸਮੇਂ ਦੀ ਮੁੱਖ ਮੰਗ ਹੈ। ਪਰੰਪਰਾਗਤ ਫਸਲੀ ਚੱਕਰ ਵਿੱਚੋਂ ਬਾਹਰ ਨਿਕਲ ਕੇ ਨਵੀਆਂ ਅਤੇ ਮੁਨਾਫੇ ਵਾਲੀਆਂ ਫਸਲਾਂ ਦੀ ਕਾਸ਼ਤ ਕਰਨਾ ਕਿਸਾਨ ਦੀ ਆਰਥਿਕਤਾ ਲਈ ਬਹੁਤ ਜ਼ਰੂਰੀ ਹੈ। ਕਿਸਾਨਾਂ ਨੂੰ ਖੇਤੀ ਲਈ ਨਵੇਂ ਢੰਗ ਅਤੇ ਫਸਲ ਵਿਭਿੰਨਤਾ ਅਪਣਾਉਣ ਲਈ ਅੱਗੇ ਆਉਣ ਦੀ ਲੋੜ ਹੈ।
ਸੁਖਪਾਲ ਸਿੰਘ ਸੇਖੋਂ। ਮੈਂ ਅੱਜ ਪਿਤਾ ਪੁਰਖੀ ਕਿੱਤਾ ਜਿਹੜਾ ਸਾਡੇ ਮੇਰੇ ਪਿਤਾ ਜੀ ਨੇ, ਮਾਸਟਰ ਗੁਰਦਿਆਲ ਸਿੰਘ ਜਿਨ੍ਹਾਂ ਦਾ ਨਾਂ ਚੱਲਦਾ ਸੀਗਾ, ਅਤੇ ਉਹਨਾਂ ਦੇ ਕਿੱਤੇ ਨੂੰ ਅੱਗੇ ਲੈ ਕੇ ਅਸੀਂ ਚੱਲ ਰਹੇ ਹਾਂ, ਕਿਉਂਕਿ ਪਹਿਲਾਂ ਜਿਹੜੀਆਂ ਸਾਡੀਆਂ ਇਹ ਜ਼ਮੀਨਾਂ ਸੀਗੀਆਂ, ਰੇਤਲੀਆਂ ਜ਼ਮੀਨਾਂ ਹੋਣ ਕਾਰਨ ਇੱਥੇ ਮੂੰਗਫਲੀ ਦੀ ਪੈਦਾਵਾਰ ਹੁੰਦੀ ਸੀ ਅਤੇ ਇਸ ਪਿੰਡ ਦੀ, ਜਿਹੜਾ ਪਿੰਡ ਈਸੇਵਾਲਾ, ਇਹਦੀ ਮੂੰਗਫਲੀ ਜਿਹੜੀ ਆ ਉਹ ਬਹੁਤ ਮਸ਼ਹੂਰ ਸੀ ਅਤੇ ਈਸੇਵਾਲੇ ਦੀ ਮੂੰਗਫਲੀ ਇੱਕ ਵਧੀਆ ਮੂੰਗਫਲੀਆਂ 'ਚੋਂ ਮੂੰਗਫਲੀ ਗਿਣੀ ਜਾਂਦੀ ਸੀ ਅਤੇ ਉਹਦਾ ਬੀਜ ਵੀ ਖੇਤੀਬਾੜੀ ਮਹਿਕਮੇ ਰਾਹੀਂ ਗੁਜਰਾਤ ਤੱਕ ਐਜ ਏ ਬੀਜ ਵੀ ਇਸ ਪਿੰਡ ਵਿੱਚੋਂ ਜਾਂਦਾ ਰਿਹਾ। ਅਤੇ ਸਮੇਂ ਦੀ ਕਰਵਟ ਲੈਣ ਨਾਲ ਜਦੋਂ ਮੂੰਗਫਲੀ ਦੀ ਪੈਦਾਵਾਰ ਘੱਟ ਹੋਣ ਲੱਗ ਗਈ ਤਾਂ ਸਾਨੂੰ ਮਜਬੂਰਨ ਇਹ ਜ਼ਮੀਨਾਂ ਝੋਨੇ ਵਾਸਤੇ ਤਿਆਰ ਕਰਨੀਆਂ ਪਈਆਂ ਅਤੇ ਝੋਨੇ ਵਾਸਤੇ ਤਿਆਰ ਕਰਨ ਦੇ ਦੌਰਾਨ ਸਾਨੂੰ ਇਹਨਾਂ ਵਿੱਚੋਂ ਰੇਤਾ ਇਕੱਠਾ ਕਰਕੇ ਅਤੇ ਉਹ ਰੇਤਾ ਇੱਕ ਪਾਸੇ ਕਰਕੇ ਅਤੇ ਝੋਨਾ ਬੀਜਣਾ ਸ਼ੁਰੂ ਕੀਤਾ, ਜਿਹਦੇ ਵਿੱਚ ਸਾਨੂੰ ਜਿਹੜੀ ਆਮਦਨ ਆ ਉਹ ਪਹਿਲੇ ਸਮਿਆਂ ਵਿੱਚ ਠੀਕ ਆਮਦਨ ਆਉਂਦੀ ਰਹੀ। ਹੌਲੀ ਹੌਲੀ ਇਹਦੇ ਜਿਹੜੇ ਖਰਚੇ ਵਧਣ ਲੱਗੇ, ਕਿਉਂਕਿ ਝੋਨੇ ਦੀ ਪੈਦਾਵਾਰ, ਕਣਕ ਦੀ ਪੈਦਾਵਾਰ, ਦੋਨਾਂ ਦੇ ਜਿਹੜੇ ਖਰਚੇ ਨੇ ਉਹ ਦਿਨੋਂ ਦਿਨ ਵੱਧਦੇ ਰਹੇ, ਕਿਉਂਕਿ ਇਹਦੇ ਵਿੱਚ ਦਵਾਈਆਂ, ਖਾਦਾਂ ਅਤੇ ਤੇਲ ਆਦਿਕ ਦੇ ਖਰਚੇ ਜਿਹੜੇ ਬਹੁਤ ਜ਼ਿਆਦਾ ਵੱਧ ਗਏ ਨੇ ਅਤੇ ਉਹ ਹਿਸਾਬ ਨਾਲ ਜਿਹੜੀ ਆਮਦਨ ਆ ਖੇਤੀ ਕਿੱਤੇ 'ਚੋਂ ਆਮਦਨ ਦਿਨੋਂ ਦਿਨ ਘੱਟ ਰਹੀ ਹੈ। ਪਰ ਅਸੀਂ ਫੇਰ ਵੀ ਇਹਦੀ ਪੂਰੀ ਜਿਹੜਾ ਝਾੜ ਲੈਣ ਦੀ ਜਿਹੜੀ ਕੋਸ਼ਿਸ਼ ਕਰਦੇ ਹਾਂ, ਜਿਹੜੀ ਕਿ ਯੂਨੀਵਰਸਿਟੀ ਦੇ ਅੰਕੜਿਆਂ ਤੋਂ ਜਿਹੜਾ ਝਾੜ ਆ ਉਹ ਆਮ ਤੌਰ 'ਤੇ ਅਸੀਂ ਆਪਦੇ ਖੇਤਾਂ 'ਚੋਂ ਵੱਧ ਲੈਂਦੇ ਹਾਂ। ਮੈਂ ਐਜ ਏ ਖੇਤੀਬਾੜੀ ਮਹਿਕਮੇ ਵਿੱਚ ਮੁੱਖ ਖੇਤੀਬਾੜੀ ਅਫਸਰ ਲੁਧਿਆਣਾ ਤੋਂ ਸੇਵਾ ਮੁਕਤ ਹੋਣ ਤੋਂ ਬਾਅਦ ਮੈਂ ਪਹਿਲਾਂ ਵੀ ਖੇਤੀ ਕਿੱਤੇ ਨਾਲ ਸੰਬੰਧਿਤ ਸੀ, ਕਿਉਂਕਿ ਮੇਰਾ ਸ਼ੌਂਕ ਸੀ। ਮੇਰੇ ਫਾਦਰ ਨੇ ਜਦੋਂ ਮੈਨੂੰ ਇਹ ਖੇਤੀ ਕਿੱਤੇ ਨੂੰ ਨਾਲ ਜੋੜਿਆ ਅਤੇ ਨਾਲ ਮੇਰੀ BSc agriculture ਵੀ PAU ਤੋਂ ਮੇਰੀ ਉਹਨਾਂ ਨੇ ਕਰਵਾ ਕੇ ਮੈਨੂੰ ਇਸੇ ਮਹਿਕਮੇ 'ਚ ਜੋਬ ਹੋਣ ਤੋਂ ਬਾਅਦ ਵੀ ਖੇਤੀ ਕਿੱਤੇ ਨਾਲ ਜੋੜ ਕੇ ਰੱਖਿਆ। ਮੇਰਾ ਬੇਟਾ ਗੁਰਿੰਦਰ ਸਿੰਘ ਸੇਖੋਂ, ਉਹ ਵੀ BTech ਕਰਨ ਤੋਂ ਬਾਅਦ, MBA ਕਰਨ ਤੋਂ ਬਾਅਦ ਉਸ ਨੂੰ ਵੀ, ਕਿਉਂਕਿ ਜਿਹੜੀਆਂ ਜੋਬਾਂ ਨੇ ਉਹ ਨਹੀਂ ਮਿਲਦੀਆਂ, ਨਾ ਮਿਲਣ ਕਾਰਨ ਉਸ ਨੇ ਵੀ ਇਹ ਖੇਤੀ ਕਿੱਤੇ ਨੂੰ ਪਸੰਦ ਕੀਤਾ ਅਤੇ ਅੱਜ ਕੱਲ੍ਹ ਉਹ ਖੇਤੀ ਕਿੱਤਾ ਜਿਹੜਾ ਜ਼ਿਆਦਾ ਜਿਹੜਾ ਖੇਤੀ ਕਿੱਤੇ 'ਚ ਯੋਗਦਾਨ ਗੁਰਿੰਦਰ ਸਿੰਘ ਵੱਲੋਂ ਪਾਇਆ ਜਾ ਰਿਹਾ। ਅਸੀਂ ਨਾਲ ਮੈਂਥਾ ਪਲਾਂਟ ਇੱਕ ਕਿਸ਼ਨਪੁਰੇ ਲਾਇਆ ਵੀ ਤਾਂ ਕਿ ਜਿਹੜਾ ਮੈਂਥੇ ਦਾ ਤੇਲ ਕੱਢ ਕੇ ਉਹਨੂੰ ਜਿਹੜਾ ਕਿਸਾਨਾਂ ਦੀ ਜਿੱਥੇ ਉੱਥੇ ਉਹਨਾਂ ਦੀ ਸੇਲ ਹੋ ਸਕੇ, ਉਹਨਾਂ ਦੀ ਮਦਦ ਹੋ ਸਕੇ। ਅਤੇ ਤੀਜੀ ਕ੍ਰੌਪ ਦੇ ਤੌਰ 'ਤੇ ਆਲੂਆਂ ਤੋਂ ਬਾਅਦ ਇੱਕ ਉਹ ਮੈਂਥੇ ਵਾਲੀ ਕ੍ਰੌਪ ਦਾ ਵੀ ਪਲਾਂਟ ਜਿਹੜਾ ਲਾਇਆ ਹੋਇਆ। ਅਤੇ ਜਿਹੜੀ ਅਸੀਂ ਅੱਜ ਹੁਣ ਖੇਤੀ ਕਰਦੇ ਹਾਂ, ਅਸੀਂ ਆਲੂਆਂ ਤੋਂ ਬਾਅਦ ਮੈਂਥਾ, ਮੂੰਗੀ, ਮੱਕੀ, ਇਹ ਤਿੰਨ ਫਸਲਾਂ ਜਿਹੜੀਆਂ ਨੇ ਇਹ ਆਲੂਆਂ ਦੀ ਫਸਲ ਤੋਂ ਬਾਅਦ ਬੀਜਦੇ ਹਾਂ। ਜੇ ਅਸੀਂ ਕਣਕ ਅਤੇ ਝੋਨਾ ਬੀਜਦੇ ਹਾਂ ਤਾਂ ਸਾਡੀ ਜਿਹੜੀ ਆ ਇਨਕਮ ਜਿਹੜੀ ਉਹ ਜਿਹੜੀ ਨਾ ਮਾਤਰ ਰਹਿ ਜਾਂਦੀ ਆ। ਇਸ ਕਰਕੇ ਸਾਨੂੰ ਤਿੰਨ ਫਸਲਾਂ ਲੈਣੀਆਂ ਪੈਂਦੀਆਂ ਨੇ। ਉਹਨਾਂ ਫਸਲਾਂ ਵਿੱਚੋਂ ਜਿਹੜਾ ਮੈਂ ਹੁਣ ਤੱਕ ਦਾ ਨਤੀਜਾ ਕੱਢਿਆ, ਕਿਉਂਕਿ ਜਿਹੜੀ MSP ਦੀ ਇੱਕ ਨੀਤੀ ਆ ਵੀ MSP ਜਿਹੜੀ ਆ ਵੀ ਉਹ ਸਾਰੀਆਂ ਫਸਲਾਂ ਦੀ ਤੈਅ ਤਾਂ ਹੋ ਜਾਂਦੀ ਆ, ਪਰ ਉਸ ਲੈਵਲ 'ਤੇ ਖਰੀਦ ਨਹੀਂ ਹੁੰਦੀ। ਕਣਕ ਅਤੇ ਝੋਨੇ ਤੋਂ ਬਿਨਾਂ ਜਿਵੇਂ ਹੁਣ ਮੱਕੀ ਆ, ਅੱਜ ਕੱਲ੍ਹ ਅਸੀਂ ਮੱਕੀ ਮੰਡੀ 'ਚ ਵੇਚੀ ਆ, ਪੂਰੀ ਸੁੱਕੀ ਮੱਕੀ ਜਿਹੜੀ ਵਿਕੀ ਆ।
ਗਿਰਜੇਸ਼ ਭਾਰਗਵ, ਖੇਤੀਬਾੜੀ ਵਿਕਾਸ ਅਫਸਰ, ਲੁਧਿਆਣਾ। ਫਸਲੀ ਵਿਭਿੰਨਤਾ ਦਾ ਮਤਲਬ ਹੁੰਦਾ ਹੈ ਕਿ ਜਿਹੜੀ ਆਪਾਂ ਰਵਾਇਤੀ ਖੇਤੀ ਕਰਦੇ ਆ ਰਹੇ ਨੇ, ਜਿਹਨੂੰ ਆਪਾਂ ਮੋਨੋਕਲਚਰ ਵੀ ਕਹਿੰਦੇ ਆ, ਕਣਕ ਅਤੇ ਝੋਨੇ ਦੀ ਬਿਜਾਈ ਜਿਹੜੀ ਆਪਾਂ ਲਗਾਤਾਰ ਕਰਦੇ ਆ ਰਹੇ ਹਾਂ, ਉਸ ਤੋਂ ਇਲਾਵਾ ਵੱਖ-ਵੱਖ ਫਸਲਾਂ ਜਿਵੇਂ ਕਿ ਦਾਲਾਂ, ਤੇਲ ਬੀਜ ਅਤੇ ਸਬਜ਼ੀਆਂ, ਹੋਰ ਅੱਡ ਫਸਲਾਂ ਬੀਜਣਾ ਹੀ ਫਸਲੀ ਵਿਭਿੰਨਤਾ ਹੁੰਦੀ ਹੈ। ਇਸ ਤੋਂ ਬਾਅਦ ਆਪਾਂ ਗੱਲ ਕਰਾਂਗੇ ਕਿ ਫਸਲੀ ਵਿਭਿੰਨਤਾ ਦੀ ਆਪਾਂ ਨੂੰ ਕੀ ਲੋੜ ਹੈ। ਜੇ ਕਣਕ ਅਤੇ ਝੋਨਾ ਆਪਾਂ ਨੂੰ ਵਧੀਆ ਇਨਕਮ ਦੇ ਰਿਹਾ ਹੈ ਜਾਂ ਵਧੀਆ ਆਪਣੀ ਕਮਾਈ ਦਾ ਸਾਧਨ ਹੈ, ਤੇ ਆਪਾਂ ਨੂੰ ਫਸਲੀ ਵਿਭਿੰਨਤਾ ਦੀ ਕੀ ਲੋੜ ਪੈ ਰਹੀ ਹੈ? ਤੇ ਸਭ ਤੋਂ ਪਹਿਲੀ ਗੱਲ ਇਹ ਹੈ ਕਿ ਜਦੋਂ ਆਪਾਂ ਇੱਕ ਹੀ ਤਰ੍ਹਾਂ ਦੀ ਫਸਲ ਵਾਰੀ-ਵਾਰੀ ਬੀਜਦੇ ਹਾਂ, ਤਾਂ ਉਹਦੇ ਨਾਲ ਆਪਣੀ ਜ਼ਮੀਨ ਦੇ ਜ਼ਰੂਰੀ ਤੱਤ, ਜਿਹੜੇ ਪੋਸ਼ਕ ਤੱਤ ਹੁੰਦੇ ਆ, ਉਹ ਫਸਲਾਂ ਲੈ ਲੈਂਦੀਆਂ ਤੇ ਉਸ ਕਰਕੇ ਜ਼ਮੀਨ ਦੀ ਜਿਹੜੀ ਸਿਹਤ ਹੁੰਦੀ ਹੈ ਉਹ ਮਾੜੀ ਹੋ ਜਾਂਦੀ ਹੈ। ਹੌਲੀ ਹੌਲੀ ਉਹ ਜ਼ਮੀਨ ਆਪਣੀ ਬੰਜਰ ਬਣਨ ਲੱਗ ਜਾਂਦੀ ਹੈ। ਦੂਜੀ ਗੱਲ, ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਝੋਨੇ ਦੀ ਫਸਲ ਬਹੁਤ ਜ਼ਿਆਦਾ ਪਾਣੀ ਲੈਣ ਕਰਕੇ ਆਪਣੇ ਜ਼ਮੀਨ ਹੇਠਲਾ ਪਾਣੀ ਦਾ ਪੱਧਰ ਉਹ ਬਹੁਤ ਥੱਲੇ ਜਾ ਰਿਹਾ ਹੈ ਤੇ ਆਉਣ ਵਾਲੇ ਕੁਝ ਸਾਲਾਂ ਵਿੱਚ ਹੋ ਸਕਦਾ ਹੈ ਕਿ ਪੰਜਾਬ ਵਿੱਚ ਪਾਣੀ ਦੀ ਬਹੁਤ ਜ਼ਿਆਦਾ ਘਾਟ ਹੋ ਜਾਵੇ, ਕਿ ਆਪਾਂ ਨੂੰ ਪਸ਼ੂ ਧਨ ਅਤੇ ਪੀਣ ਲਈ ਵੀ ਪਾਣੀ ਦੀ ਸਮੱਸਿਆ ਪੈਦਾ ਹੋ ਸਕਦੀ ਹੈ। ਇਸ ਤੋਂ ਇਲਾਵਾ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਸਾਲ 2020 ਵਿੱਚ ਵੈਸ਼ਵਿਕ ਮਹਾਮਾਰੀ ਕੋਰੋਨਾ ਕਰਕੇ ਲੇਬਰ ਦੀ ਬਹੁਤ ਸਮੱਸਿਆ ਆਈ ਹੈ। ਲੇਬਰ ਨਾ ਹੋਣ ਕਰਕੇ ਇਹ ਝੋਨੇ ਦੀ ਜਿਹੜੀ ਰਵਾਇਤੀ ਆਪਾਂ ਲਗਵਾਈ ਹੁੰਦੀ ਹੈ, ਜਿਹਦੇ ਵਿੱਚ ਲੇਬਰ ਦੀ ਬਹੁਤ ਲੋੜ ਹੁੰਦੀ ਹੈ, ਤੇ ਹੁਣ ਉਹਦੇ ਵਿੱਚ 5-6 ਹਜ਼ਾਰ ਰੁਪਈਏ ਦਾ ਖਰਚਾ ਆ ਰਿਹਾ ਹੈ। ਇਸ ਕਾਰਨ ਇਹ ਝੋਨੇ ਦੀ ਫਸਲ ਆਪਾਂ ਨੂੰ ਹੋਰ ਵੀ ਮਹਿੰਗੀ ਪੈ ਰਹੀ ਹੈ। ਜਿਹੜੀ ਝੋਨੇ ਦੀ ਰਹਿੰਦ ਖੂੰਹਦ ਹੈ, ਜਿਹੜੀ ਪੁਰਾਣੀ ਆਪਾਂ ਕਿਸਮਾਂ ਲਗਾ ਰਹੇ ਹਾਂ, ਜਿਵੇਂ ਨਾ ਕਿਸਾਨ ਵੀਰ ਹੁਣ ਵੀ ਪੂਸਾ 44 ਹੋਰ ਕਿਸਮਾਂ ਲਾ ਰਹੇ ਹੈ, ਉਹਦੇ ਕਾਰਨ ਰਹਿੰਦ ਖੂੰਹਦ ਦੀ ਬਹੁਤ ਸਮੱਸਿਆ ਆਉਂਦੀ ਹੈ। ਵਾਤਾਵਰਣ ਵਿਭਾਗ ਇਹਦੇ ਬਿਲਕੁਲ ਖਿਲਾਫ ਹੈ ਕਿ ਆਪਾਂ ਰਹਿੰਦ ਖੂੰਹਦ ਨੂੰ ਸਾੜਨਾ ਨਹੀਂ ਅਤੇ ਉਹਦਾ ਸਹੀ ਤਰੀਕੇ ਨਾਲ ਉਹਦਾ ਨਿਪਟਾਰਾ ਕਰਨਾ ਹੈ, ਜੋ ਕਿ ਇਹ ਝੋਨੇ ਦੀ ਫਸਲ ਕਾਰਨ ਹੀ ਹੈ। ਇਸ ਤੋਂ ਇਲਾਵਾ ਇੱਕ ਹੋਰ ਸਮੱਸਿਆ ਹੈ, ਜਿਹੜੀ ਇੱਕ ਹੀ ਫਸਲ ਆਪਾਂ ਕਰਦੇ ਹਾਂ, ਵਾਰੀ-ਵਾਰੀ ਕਰਦੇ ਹਾਂ, ਅਤੇ ਉਹਦੇ ਵਿੱਚ ਕੀੜੇ ਮਕੌੜੇ ਆਉਣ ਦੀ ਸੰਭਾਵਨਾ ਬਹੁਤ ਹੁੰਦੀ ਹੈ ਅਤੇ ਵਾਰੀ-ਵਾਰੀ ਕੀੜੇ ਮਕੌੜੇ ਉਹ ਜ਼ਿਆਦਾ ਵੜ ਜਾਂਦੇ ਹੈ ਅਤੇ ਉਹ ਫਸਲ ਨੂੰ ਖਰਾਬ ਕਰਦੇ ਹਨ। ਅਤੇ ਇਹ ਇਸ ਕਰਕੇ ਆਪਾਂ ਇਹ ਫਸਲੀ ਵਿਭਿੰਨਤਾ ਆਪਾਂ ਨੂੰ ਅਪਣਾਉਣ ਦੀ ਲੋੜ ਹੈ।
ਜੇ ਕਿਸਾਨੀ ਨੂੰ ਅਸੀਂ ਉਤਸ਼ਾਹਤ ਕਰਨਾ ਤਾਂ MSP ਸਾਨੂੰ ਬਰਕਰਾਰ ਰੱਖਣੀ ਪਊਗੀ। ਅਤੇ ਦੂਸਰੀ ਗੱਲ ਇਹ ਆ ਵੀ ਐਤਕੀ ਸਾਨੂੰ ਜਿਹੜੇ ਖਰਚੇ ਆ ਮਸ਼ੀਨਰੀ 'ਤੇ, ਉਹ ਕਿਸਾਨੀ ਨੂੰ ਵੱਧ ਕਰਨੇ ਪੈਂਦੇ ਆ। ਕੋਵਿਡ 2019 ਕਾਰਨ ਜਿਹੜੀ ਐਤਕੀ ਲੇਬਰ ਦੀ ਸਮੱਸਿਆ ਆਉਣ ਦਾ ਡਰ ਸੀਗਾ ਵੀ ਲੇਬਰ ਘੱਟ ਆਊਗੀ ਅਤੇ ਜਿਹੜਾ ਝੋਨਾ ਲੱਗਣਾ ਉਹ ਮੁਸ਼ਕਲ ਹੋ ਜਾਵੇਗਾ, ਉਸ ਕਾਰਨ ਸਾਨੂੰ ਜਿਹੜੀ ਮਸ਼ੀਨਰੀ 'ਤੇ ਵੀ ਪੈਸੇ ਵਾਧੂ ਖਰਚਣੇ ਪਏ। ਜਿਵੇਂ ਪੈਡੀ ਟਰਾਂਸਪਲਾਂਟਰ ਲਿਆ, ਕਿਸੇ ਨੇ ਬਾਕ ਬਹਿੰਡ ਲੈ ਲਿਆ, ਕਿਸੇ ਨੇ ਸੈਲਫ ਵਾਲਾ ਲੈ ਲਿਆ, ਕਿਸੇ ਨੇ ਉੱਧਰੋਂ ਜਿਹੜੇ ਮਜ਼ਦੂਰਾਂ ਨੂੰ ਵੱਧ ਪੈਸੇ ਦੇ ਕੇ ਇੱਥੇ ਲਿਆਂਦਾ। ਅਤੇ ਪਰ ਮੈਂ ਜੋ ਚਾਹੁੰਦਾ ਸੀਗਾ ਵੀ ਕਿਉਂਕਿ ਕਈ ਸਾਲਾਂ ਤੋਂ ਇਸ ਮਸ਼ੀਨਰੀ ਵੱਲ ਨੂੰ ਵਧਣ ਦਾ ਕੋਸ਼ਿਸ਼ ਕਰਦੇ ਸੀ, ਪਰ ਇਹ ਵੀ ਸੋਚਦੇ ਸੀ ਵੀ ਜਿਹੜੀ ਇਸ ਦੇਸ਼ ਦੀ ਜਿਹੜੀ ਇੰਨੀ ਪਾਪੂਲੇਸ਼ਨ ਆ, ਉਹਦੀ ਇੰਪਲਾਇਮੈਂਟ ਵੀ ਇਸ ਮਸ਼ੀਨਰੀ ਨਾਲ ਖਤਮ ਹੁੰਦੀ ਆ। ਅਤੇ ਇਸ ਕਰਕੇ ਜਿੱਥੇ ਇਹਦੇ ਨਾਲ ਸਹਾਇਕ ਕਿੱਤੇ ਨੇ, ਸਹਾਇਕ ਕਿੱਤਿਆਂ ਦੇ ਵੀ ਨਾਲ ਵੀ ਮੈਂ ਜੋੜਨਾ ਕਹੂੰਗਾ ਵੀ ਕਿਸਾਨਾਂ ਨੂੰ ਜਿਹੜੇ 2.5 ਏਕੜ ਤੱਕ ਆ ਜਾਂ 5 ਏਕੜ ਤੱਕ ਆ, ਉਹ ਸਹਾਇਕ ਕਿੱਤਿਆਂ ਵਿੱਚ ਵੀ ਜਿਵੇਂ ਡੇਅਰੀ ਫਾਰਮ ਦਾ ਕੰਮ ਆ ਅਤੇ ਉਹ ਨਾਲ ਜੇ ਅਡਾਪਟ ਕਰਨ, ਅਤੇ ਉਹਦੇ 'ਚ ਵੀ ਇੱਕ ਬੇਨਤੀ ਕਰਨੀ ਚਾਹੁੰਦਾ ਵੀ ਜਿਹੜਾ ਡੇਅਰੀ ਡਿਵੈਲਪਮੈਂਟ ਜਾਂ ਐਨੀਮਲ ਹਸਬੈਂਡਰੀ ਡਿਪਾਰਟਮੈਂਟ ਆ, ਉਹਨਾਂ ਵੱਲੋਂ ਵਧੀਆ ਜਿਹੜੇ ਗਾਹਾਂ ਦੁੱਧ ਦੇਣ ਵਾਲੇ ਜਿਹੜੇ ਪਸ਼ੂ ਆ, ਉਹ ਕਿਸਾਨਾਂ ਤੱਕ ਮੁਹੱਈਆ ਕੀਤੇ ਜਾਣ, ਤਾਂ ਕਿ ਉਹਨਾਂ ਨੂੰ ਘੱਟ ਖਰਚੇ ਨਾਲ ਵੱਧ ਦੁੱਧ ਪੈਦਾ ਕਰਕੇ ਉਹਨਾਂ ਨੂੰ ਜਿਹੜਾ ਉਹਦਾ ਮੁੱਲ ਮਿਲ ਸਕੇ। ਕਿਉਂਕਿ ਜਿਹੜਾ ਡੇਅਰੀ 'ਚ ਵੀ ਜੇ ਅਸੀਂ ਵੀ ਆਪਦੇ ਘਰੇ ਪਸ਼ੂ ਰੱਖੇ ਹੋਏ ਨੇ, ਕਿਉਂਕਿ ਕਿਸਾਨ ਦਾ ਪਸ਼ੂਆਂ ਬਿਨਾਂ ਨਹੀਂ ਸਰ ਸਕਦਾ, ਉਹਨੂੰ ਖੇਤ 'ਚ ਖਾਦ ਦੀ ਵੀ ਲੋੜ ਆ, ਉਹਨੂੰ ਆਪਦੇ ਜਿਹੜੇ ਉਹਦੇ ਸਾਂਝੀ ਨੇ ਜਾਂ ਉਹਦੇ ਕੰਮ ਕਰਨ ਵਾਲੇ ਨਾਲ ਉਹਦੇ ਵਰਕਰ ਨੇ ਅਤੇ ਉਹਦਾ ਪਰਿਵਾਰ ਆ, ਉਹਨੂੰ ਵੀ ਦੁੱਧ ਦੀ ਲੋੜ ਆ। ਅਤੇ ਜੇ ਦੁੱਧ ਘਰੇ ਹੋਊਗਾ ਤਾਂ ਜਿਹੜਾ ਉਹਦਾ ਕੰਮ ਕਰਨ ਵਾਲਾ ਜਿਹੜਾ ਉਹਦਾ ਵਰਕਰ ਆ, ਉਹ ਦੁੱਧ ਦਹੀਂ ਖਾਊਗਾ ਤਾਂ ਹੀ ਉਹ ਤਕੜਾ ਹੋ ਕੇ ਕੰਮ ਕਰੂਗਾ ਅਤੇ ਕਿਸਾਨ ਵੀ ਤਾਂ ਹੀ ਕੰਮ ਕਰ ਸਕਦਾ, ਉਹਦੇ ਬੱਚੇ ਵੀ ਤਾਂ ਹੀ ਕੰਮ ਕਰ ਸਕਦੇ ਆ। ਅਤੇ ਇਹ ਦੂਸਰੀ ਗੱਲ, ਉਹ ਤੋਂ ਜਿਹੜਾ ਗੋਹਾ ਆਦਿਕ ਪ੍ਰਾਪਤ ਹੁੰਦਾ, ਉਹ ਜਦੋਂ ਖੇਤਾਂ 'ਚ ਜਾਂਦਾ ਅਤੇ ਉਹਦੇ ਨਾਲ ਜਿਹੜੀ ਸਾਡੀ ਜ਼ਮੀਨ ਦੀ ਉਪਜਾਊ ਸ਼ਕਤੀ ਵੀ ਵੱਧਦੀ ਆ। ਅਤੇ ਉਸ ਗੱਲਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਵੀ ਜਿਹੜਾ ਡੇਅਰੀ ਦਾ ਵੀ ਰੱਖਣਾ ਕਿਸਾਨ ਵਾਸਤੇ ਬਹੁਤ ਅਤਿਅੰਤ ਜ਼ਰੂਰੀ ਆ। ਜਦੋਂ ਝੋਨੇ ਦੀ ਪਰਾਲੀ ਨੂੰ ਵੀ ਅੱਗ ਨਹੀਂ ਲਾਉਣੀ, ਉਹਦੇ ਵਾਸਤੇ ਸੁਪਰ ਜਿਹੜਾ ਕੰਬਾਈਨਾਂ ਮਗਰ ਲੱਗ ਗਏ ਨੇ, ਉਹਦੇ ਨਾਲ ਕੀ ਆ, ਪਰਾਲੀ ਖਿੰਡ ਜਾਂਦੀ ਆ। ਪਰ ਇੱਥੇ ਹੈਪੀ ਸੀਡਰ, ਸੁਪਰ ਸੀਡਰ, ਕਈ ਤਰ੍ਹਾਂ ਦੀਆਂ ਮਸ਼ੀਨਰੀਆਂ ਜਿਹੜੀਆਂ ਨੇ ਉਹ ਈਜਾਦ ਕੀਤੀਆਂ ਜਾਂਦੀਆਂ ਨੇ। ਜਦੋਂ ਈਜਾਦ ਕਰਨ ਤੋਂ ਕਿਸਾਨ ਲੈਂਦਾ, ਉਹਨੂੰ ਹਰੇਕ ਸਾਲ ਮਸ਼ੀਨਰੀ 'ਤੇ ਪੈਸੇ ਲਾਉਣੇ ਪੈਂਦੇ ਆ। ਉਹਦੇ ਕਰਕੇ ਜਿਹੜਾ ਉਹਦਾ ਆਮਦਨੀ ਦਾ ਬਹੁਤ ਵੱਡਾ ਹਿੱਸਾ ਉਹ ਮਸ਼ੀਨਰੀ ਦੇ ਖਰਚਿਆਂ 'ਚ ਚਲਿਆ ਜਾਂਦਾ। ਵੈਸੇ ਤਾਂ ਮੈਂ 15-20 ਸਾਲ ਤੋਂ ਮੈਂ ਅਤੇ ਮੇਰੇ ਇੱਥੋਂ ਸਾਡੇ ਪਿੰਡ ਦੇ ਬਹੁਤ ਸਾਰੇ ਕਿਸਾਨ ਜਿਹੜੇ ਰੋਟਾਵੇਟਰ ਆ, ਰੋਟਾਵੇਟਰ ਦੇ ਨਾਲ ਹੀ ਉਸੇ ਤਰ੍ਹਾਂ ਉਹਦੇ ਉੱਤੇ ਰੋਟੋ ਡਰਿਲ ਲੱਗੀ ਹੋਈ ਆ, ਮੂਹਰੇ ਛੱਟਾ ਦੇਈ ਜਾਂਦੀ ਆ ਖਾਦ 'ਤੇ ਦਾਣਿਆਂ ਦੇ ਅਤੇ ਮਗਰ ਉਹ ਰੋਟਾਵੇਟਰ ਮਿਲਾਈ ਜਾਂਦਾ। ਉਹਦੇ ਨਾਲ ਅਸੀਂ ਜਿਹੜੀ ਕਣਕ ਬੀਜਦੇ ਹਾਂ, ਉਹਦੇ ਨਾਲ ਖਰਚਾ ਵੀ ਘੱਟ ਜਾਂਦਾ ਅਤੇ ਜਿਹੜੀ ਉਹਦੀ ਉਪਜ ਵੀ ਆ ਉਹ ਵੀ ਸਾਨੂੰ ਜਿਹੜੀ ਹੈਪੀ ਸੀਡਰ ਜਾਂ ਸੁਪਰ ਸੀਡਰ ਜਾਂ ਉਹਨੂੰ 3-4 ਹਜ਼ਾਰ ਰੁਪਈਆ ਪਰ ਏਕੜ ਖਰਚਾ ਕਰਕੇ ਜਿਹੜਾ ਅਸੀਂ ਉਹਦੇ ਕਣਕ ਪੈਦਾ ਕਰਦੇ ਹਾਂ, ਉਹਦੇ ਬਰਾਬਰ ਹੀ ਸਾਡਾ ਝਾੜ ਆਉਂਦਾ।
ਮੈਂ ਡਾਕਟਰ ਹਰੀਰਾਮ, ਮੁਖੀ, ਡਿਪਾਰਟਮੈਂਟ ਆਫ ਅਗਰੋਨਮੀ, ਅੱਜ ਤੁਹਾਡੇ ਨਾਲ ਫਸਲਾਂ ਨੂੰ ਕਿਵੇਂ ਉਗਾਉਣਾ ਤੇ ਫਸਲੀ ਵਿਭਿੰਨਤਾ ਦੀ ਕੀ ਇੰਪੋਰਟੈਂਸ ਆ, ਉਹਦੇ ਬਾਰੇ ਤੁਹਾਡੇ ਨਾਲ ਡਿਸਕਸ ਕਰੂੰਗਾ। ਜੇਕਰ ਅਸੀਂ ਕਹੀਏ ਕਿ ਝੋਨੇ ਵਾਸਤੇ ਕੀ ਨਵਾਂ ਢੰਗ ਕਿਹੜਾ ਅਸੀਂ ਵਰਤਿਆ ਜਾ ਸਕਦਾ ਤਾਂ ਕਿ ਸਾਡਾ ਪਾਣੀ ਔਰ ਸਾਡੀ ਜ਼ਮੀਨ ਦੀ ਬਚਤ ਹੋ ਸਕੇ, ਸੋ ਉਹਦੇ ਵਿੱਚ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਾਂਗਾ ਕਿ ਡਾਇਰੈਕਟ ਸੀਡਿੰਗ ਰਾਈਸ, ਸਿੱਧੀ ਝੋਨੇ ਦੀ ਸਿੱਧੀ ਬਿਜਾਈ। ਕਿਸਾਨ ਵੀਰੋ, ਝੋਨੇ ਦੀ ਸਿੱਧੀ ਬਿਜਾਈ ਜਿੰਨੀ ਕਹਿਣ ਦੇ ਵਿੱਚ ਸਿੱਧੀ ਆ, ਉਨੀ ਸਿੱਧੀ ਨਹੀਂ ਹੈ। ਸੋ ਇਹਦੇ ਵਾਸਤੇ ਤੁਸੀਂ ਥੋੜ੍ਹਾ ਖਿਆਲ ਰੱਖਣਾ ਤੇ ਇਹਦੇ ਵਿੱਚ ਅਸੀਂ ਅੱਗੇ ਫਿਰ ਦੋ ਤਰੀਕੇ ਦੱਸੇ ਹੋਏ ਆ, ਇੱਕ ਤਰਬੱਤਰ ਦੇ ਨਾਲ ਤੇ ਇੱਕ ਸੁੱਕੀ ਬਿਜਾਈ ਦੇ ਨਾਲ। ਤਰਬੱਤਰ ਦੇ ਜਿਹੜੇ ਸਾਡੇ ਨਤੀਜੇ ਆ ਉਹ ਜ਼ਿਆਦਾ ਵਧੀਆ ਨੇ, ਉਹਦੇ ਵਿੱਚ ਪਾਣੀ ਦੀ ਬਚਤ ਵੀ ਜ਼ਿਆਦਾ ਹੁੰਦੀ ਹੈ ਤੇ ਉਹਦੇ ਵਿੱਚ ਨਦੀਨਾਂ ਦੀ ਵੀ ਸਮੱਸਿਆ ਘੱਟ ਆਉਂਦੀ ਹੈ। ਸੋ ਤਰਬੱਤਰ ਵਿਧੀ ਵਾਸਤੇ ਤੁਸੀਂ ਖੇਤ ਪੂਰੀ ਤਰ੍ਹਾਂ ਤਿਆਰ ਕਰ ਲੈਣਾ ਤੇ ਉਹਦੇ ਵਿੱਚ ਜਿਹੜਾ ਨਮੀ ਆ ਉਹ ਪੂਰੀ ਹੋਣੀ ਚਾਹੀਦੀ ਹੈ ਤੇ ਉਸ ਤੋਂ ਬਾਅਦ ਤੁਸੀਂ ਉਹਨੂੰ 3-4 ਸੁਹਾਗੇ ਦੇ ਕੇ ਬਿਲਕੁਲ ਉਹਨੂੰ ਸਖਤ ਕਰ ਲੈਣਾ। ਉਸ ਤੋਂ ਬਾਅਦ ਤੁਸੀਂ ਜਿਹੜੀ ਸਾਡੀ ਡਰਿੱਲ ਹੈ, ਰਾਈਸ ਸੀਡ ਡਰਿੱਲ ਜਾਂ ਸਪੈਸ਼ਲੀ ਮੈਂ ਕਹੂੰਗਾ ਕਿ ਲੱਕੀ ਸੀਡ ਡਰਿੱਲ ਦੇ ਨਾਲ ਤੁਸੀਂ ਇਹਦੀ ਬਿਜਾਈ ਕਰਨੀ ਆ, ਕਿਉਂਕਿ ਜਿਹੜੀ ਲੱਕੀ ਸੀਡ ਡਰਿੱਲ ਆ ਉਹਦੇ ਨਾਲ ਜਿਹੜੀ ਦਵਾਈ ਦੀ ਸਪਰੇਅ ਵੀ ਉਸੇ ਟਾਈਮ ਹੋ ਸਕਦੀ ਹੈ। ਤੁਸੀਂ ਜਦੋਂ ਬਿਜਾਈ ਦੇ ਨਾਲ ਨਾਲ ਹੀ ਜਿਹੜੀ ਸਟੌਂਪ ਦਵਾਈ ਆ ਜਾਂ ਜਿਹੜੀ ਪੈਂਡੀਮੈਥਲੀਨ ਦੇ ਨਾਲ ਨਾਲ ਆਉਂਦੀ ਆ, ਤੇ ਉਹ ਤੁਸੀਂ ਉਸੇ ਟਾਈਮ ਤੇ 1 ਲੀਟਰ ਪ੍ਰਤੀ ਏਕੜ ਦੇ ਹਿਸਾਬ ਨਾਲ ਸਪਰੇਅ ਕਰ ਦੇਣੀ ਹੈ। ਜਦੋਂ ਤੁਸੀਂ ਇਹ ਕਰੋਗੇ ਤੇ ਜਿਹੜੇ ਨਦੀਨ ਪਹਿਲਾਂ ਉੱਗਦੇ ਨੇ, ਕਿਉਂਕਿ ਇਹ ਜਿਹੜਾ ਝੋਨਾ ਇਹਨੂੰ ਅਸੀਂ ਸਮਝਦੇ ਹਾਂ ਵੀ ਇਹਨੂੰ ਹਰ ਟਾਈਮ ਅਸੀਂ ਪਾਣੀ ਦੇ ਵਿੱਚ ਡੁੱਬਿਆ ਰੱਖਣਾ। ਸੋ ਇਹ ਜਿਹੜੀ ਧਾਰਨਾ ਇਹ ਗਲਤ ਸਿੱਧ ਕਰ ਰਿਹਾ ਇਹ ਤਰੀਕਾ ਕਿ ਹਰ ਟਾਈਮ ਡੁੱਬਿਆ ਨਹੀਂ ਰੱਖਣਾ, ਉਹਨੂੰ ਤੁਸੀਂ ਪਾਣੀ ਲੋੜ ਮੁਤਾਬਕ ਦੇਣਾ। ਫਿਰ ਤੁਸੀਂ ਜੇ ਬਿਜਾਈ ਤੋਂ ਬਾਅਦ ਇਸ ਨੂੰ ਪਹਿਲਾ ਪਾਣੀ ਤਕਰੀਬਨ 21 ਦਿਨਾਂ ਤੱਕ ਦੇ ਸਕਦੇ ਹਾਂ। ਜੇਕਰ ਮੌਸਮ ਔਰ ਜ਼ਮੀਨ ਦੇ ਮੁਤਾਬਕ ਦੇਖਣਾ ਚਾਹੀਦਾ, ਜੇਕਰ ਜ਼ਮੀਨ ਹਲਕੀ ਹੈ ਤੇ ਹਲਕੀ ਜ਼ਮੀਨ ਦੇ ਵਿੱਚ ਵੈਸੇ ਅਸੀਂ ਸਿਫਾਰਿਸ਼ ਨਹੀਂ ਕਰਦੇ, ਇਹ ਦਰਮਿਆਨੀਆਂ ਤੋਂ ਭਾਰੀਆਂ ਜ਼ਮੀਨਾਂ ਦੇ ਵਿੱਚ ਜਿਹੜਾ ਸਿੱਧੀ ਬਿਜਾਈ ਵਾਲਾ ਤਰੀਕਾ ਇਹਨੂੰ ਤੁਸੀਂ ਅਪਣਾਉਣਾ ਹੈ। ਤੇ ਜੇਕਰ ਫਿਰ ਵੀ ਮੌਸਮ, ਜਿਵੇਂ ਇਸ ਵਾਰੀ ਮੌਸਮ ਕਾਫੀ ਗਰਮ ਰਿਹਾ ਆ, ਉਹਦੇ ਵਿੱਚ ਤੁਸੀਂ ਥੋੜ੍ਹਾ ਜਿਹਾ ਪਹਿਲਾਂ ਵੀ ਪਾਣੀ ਲਾ ਸਕਦੇ ਆ, 18-19 ਦਿਨਾਂ 'ਤੇ ਵੀ ਪਾਣੀ ਤੁਸੀਂ ਲਾ ਸਕਦੇ ਆ। ਸੋ ਇਸ ਤਰ੍ਹਾਂ ਤੁਸੀਂ ਜਿਹੜਾ ਉਸ ਤੋਂ ਬਾਅਦ ਜਿਹੜੇ ਪਾਣੀ ਆ ਉਹ 5 ਤੋਂ 7 ਦਿਨ ਦੇ ਵਕਫੇ ਦੇ ਉੱਤੇ ਲਾਉਣੇ ਆ, ਜਿਵੇਂ ਜਿਵੇਂ ਪਾਣੀ ਦੀ ਰਿਕੁਆਇਰਮੈਂਟ ਆ।
ਕਣਕ ਝੋਨੇ ਦੇ ਫਸਲੀ ਚੱਕਰ ਵਿੱਚੋਂ ਬਾਹਰ ਨਿਕਲਣ ਲਈ ਕਿਸਾਨਾਂ ਨੂੰ ਦਾਲਾਂ, ਸਬਜ਼ੀਆਂ, ਫੁੱਲ, ਫਲ, ਸੂਰਜਮੁਖੀ, ਮੱਕੀ, ਮੂਲ ਅਨਾਜ ਵਰਗੀਆਂ ਫਸਲਾਂ ਦੀ ਚੋਣ ਕਰਨ ਦੀ ਲੋੜ ਹੈ। ਘੱਟ ਖੇਤੀ ਖਰਚੇ ਅਤੇ ਵਧੇਰੇ ਆਰਥਿਕ ਮੁਨਾਫਾ ਲੈਣ ਲਈ ਫਸਲ ਵਿਭਿੰਨਤਾ ਇੱਕ ਲਾਭਦਾਇਕ ਢੰਗ ਹੈ। ਪਰੰਪਰਾਗਤ ਫਸਲਾਂ ਦੀ ਕਾਸ਼ਤ ਦੇ ਢੰਗਾਂ ਨੂੰ ਬਦਲ ਕੇ ਵੀ ਖੇਤੀ ਵਿੱਚੋਂ ਵੱਧ ਮੁਨਾਫਾ ਲਿਆ ਜਾ ਸਕਦਾ ਹੈ।
ਪਹਿਲਾਂ ਮੱਕੀ ਕਟਾਈ ਕੀਤੀ, ਮੈਂਥੇ ਦੀ ਕਟਾਈ ਕੀਤੀ। ਸਾਨੂੰ ਇਹਨਾਂ ਦਿਨਾਂ 'ਚ ਕੋਵਿਡ-19 ਕਾਰਨ ਸਾਨੂੰ ਜਿਹੜੀ ਲੇਬਰ ਆ ਉਹ ਬਹੁਤ ਮਹਿੰਗੀ ਪੈਂਦੀ ਆ। ਹੁਣ ਮੈਂਥੇ ਦੀ ਜਿਹੜੀ ਕਟਾਈ ਸੀਗੀ ਉਹ 8000 ਰੁਪਈਏ ਪਰ ਏਕੜ ਤੱਕ ਚੱਲੀ, ਜਦੋਂ ਕਿ ਉਹਦੇ 'ਚੋਂ ਜਿਹੜਾ ਤੇਲ ਨਿਕਲਣਾ ਉਹ ਵੱਧ ਤੋਂ ਵੱਧ 25-30 ਹਜ਼ਾਰ ਦਾ, 8000 ਰੁਪਈਆ ਤੇ ਉਹ 'ਤੇ ਉਹਨੂੰ ਕਟਾਈ ਦਾ ਦੇਤਾ, 22,000 ਰੁਪਈਆ ਬਚਿਆ। ਉਹਦੇ ਜਿਹੜੇ ਅਸੀਂ ਟਿਊਮਰ ਲਿਆ ਕੇ ਲਾਏ ਉਹਨਾਂ ਦਾ ਖਰਚਾ ਪੈ ਗਿਆ। ਉਸ ਤੋਂ ਬਾਅਦ ਸਾਡੀ ਮਿਹਨਤ ਪੈ ਗਈ, ਉਹ 'ਤੇ ਖਾਦ ਪੈ ਗਈ, ਉਹ 'ਤੇ ਦਵਾਈਆਂ ਪੈ ਗਈਆਂ, ਕਿਉਂਕਿ ਅਸੀਂ ਝਾੜ ਜਿੰਨਾ ਵੱਧ ਤੋਂ ਵੱਧ ਲੈ ਸਕਦੇ ਸੀਗੇ, ਜਿੰਨਾ ਪੰਜਾਬ 'ਚ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਜਾਂ ਖੇਤੀਬਾੜੀ ਮਹਿਕਮਾ ਚਾਹੁੰਦਾ ਸੀਗਾ, ਉਹ ਅਸੀਂ ਝਾੜ ਦੀ ਪ੍ਰਾਪਤੀ ਕਰ ਲਈ ਆ ਸਾਰੀਆਂ ਫਸਲਾਂ 'ਚ। ਅਸੀਂ ਜਿਹੜੀ ਕਣਕ ਵੀ ਆ ਅਸੀਂ ਉਹਦਾ ਵੀ ਰਿਕਾਰਡ ਬਣਾਤਾ, ਪਰ ਅਸੀਂ ਜਿਹੜਾ ਪਰ ਏਕੜ ਯੀਲਡ ਲੈ ਰਹੇ ਹਾਂ ਉਹ ਸਾਡੀ ਬਹੁਤ ਜ਼ਿਆਦਾ ਆ। ਇਸੇ ਤਰ੍ਹਾਂ ਅਸੀਂ ਝੋਨੇ ਦੀ ਪਰ ਏਕੜ ਯੀਲਡ ਵੱਧ ਲੈ ਰਹੇ ਹਾਂ। ਦੂਸਰੀ ਗੱਲ, ਝੋਨੇ ਦੇ ਨਾਲ ਸਾਡਾ ਜਿਹੜਾ ਪਾਣੀ ਆ ਉਹ ਥੱਲੇ ਜਾ ਰਿਹਾ ਦਿਨ ਬਾਈ ਦਿਨ। ਤੇ ਮੈਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਨੂੰ ਵੀ ਬੇਨਤੀ ਕਰਨੀ ਚਾਹੁੰਦਾ ਵੀ ਤੁਸੀਂ ਜਿੱਥੇ ਕਣਕ ਤੇ ਝੋਨੇ ਦੀਆਂ ਵੈਰਾਈਟੀਆਂ 'ਤੇ ਜ਼ੋਰ ਲਾਉਂਦੇ ਹੋ, ਉੱਥੇ ਜਿਹੜੀਆਂ ਮੂੰਗੀ ਦੀਆਂ ਵੈਰਾਈਟੀਆਂ ਇੱਦਾਂ ਦੀਆਂ ਕੱਢੀਆਂ ਜਾਣ ਜਿਹੜੀਆਂ 8 ਤੋਂ 10 ਕੁਇੰਟਲ ਝਾੜ ਦੇਣ। ਜੇ ਉਹ 5000 ਰੁਪਈਏ ਨੂੰ ਵੀ ਵਿਕਣ ਤਾਂ 50,000 ਰੁਪਈਏ ਦੀ ਜਿਹੜੀ ਕਿਸਾਨ ਦੀ ਉਪਜ ਆ ਜਾਵੇ ਤੇ ਉਹ ਬਿਮਾਰੀ ਰਹਿਤ ਹੋਣ, ਕਿਉਂਕਿ ਜਿਹੜੀ ਹੁਣ ਅਸੀਂ ਮੂੰਗੀ ਬੀਜਣੀ ਹੁੰਦੀ ਆ ਮੇਨ ਸੀਜ਼ਨ 'ਚ, ਉਹ 'ਤੇ ਜੈਲੋ ਮੋਜ਼ੈਕ ਆਉਣ ਕਾਰਨ ਉਹ ਸਾਤੋਂ ਕੰਟਰੋਲ ਨਹੀਂ ਹੁੰਦੀ ਤੇ ਕੋਈ ਵੀ ਵੈਰਾਈਟੀ ਉਹਨੂੰ ਰੈਜ਼ਿਸਟੈਂਟ ਨਹੀਂ ਹੁੰਦੀ। ਇਹ ਜੇ ਸੱਠੀ ਮੂੰਗੀ ਅਸੀਂ ਬੀਜਦੇ ਹਾਂ, ਸੱਠੀ ਮੂੰਗੀ 'ਚ ਸਾਡਾ ਝਾੜ ਜਿਹੜਾ ਉਹ 4-5 ਕੁਇੰਟਲ ਆ ਜਾਂਦਾ। ਸੱਠੀ ਮੂੰਗੀ ਜੈਲੋ ਮੋਜ਼ੈਕ ਜਦੋਂ ਆਉਂਦੀ ਆ, ਜਾਨੂੰ ਉਹ ਜਿਹੜੀ ਸਾਡੀ ਫਸਲ ਆ ਉਹ ਵੱਢਣ ਦੇ ਨੇੜੇ ਹੋ ਜਾਂਦੀ ਆ ਤੇ ਉਹਦੇ 'ਚ ਸਾਨੂੰ ਕੁਛ ਨਾ ਕੁਛ ਜਿਹੜਾ ਮਤਲਬ ਜਿਹੜਾ ਮਾਰਜਨ ਮਨੀ ਆ ਉਹ ਆ ਜਾਂਦਾ ਵਾ। ਇੱਕੋ ਇੱਕ ਆਪਣੇ ਕੋਲ ਕਿੱਤਾ ਜਿਹੜਾ ਖੇਤੀਬਾੜੀ ਕਿੱਤਾ ਜਿਹਦੇ 'ਤੇ ਜ਼ਿਆਦਾ ਇੰਪਲਾਇਮੈਂਟ ਦਿੱਤੀ ਜਾ ਸਕਦੀ ਆ, ਪਰ ਉਹਨੂੰ ਤਾਂ ਦਿੱਤੀ ਜਾ ਸਕਦੀ ਆ ਜੇਕਰ ਉਹਦੀ ਆਮਦਨ 'ਚ ਜਿਹੜਾ ਕਿਸਾਨਾਂ ਦੀ ਆਮਦਨ 'ਚ ਵਾਧਾ ਕੀਤਾ ਜਾਵੇ, ਖੇਤ ਮਜ਼ਦੂਰ ਦੀ ਆਮਦਨ 'ਚ ਵਾਧਾ ਕੀਤਾ ਜਾਵੇ। ਤੇ ਨਾਲ ਮੈਂ ਜਿਹੜਾ ਮੇਰਾ ਮੇਨ ਜਿਹੜਾ ਘਰ ਦੀਆਂ ਸਬਜ਼ੀਆਂ ਤੇ ਜਿਹੜੇ ਜਿਹੜੇ ਫਲ ਪੰਜਾਬ 'ਚ ਹੋ ਸਕਦੇ ਨੇ ਉਹ ਸਾਰੇ ਬੂਟੇ ਮੈਂ ਇੱਥੇ ਆਪਦੇ ਖੇਤ ਵਿੱਚ ਲਾਏ ਹੋਏ ਨੇ। ਤੇ ਸਬਜ਼ੀ ਵੀ ਜਿਹੜੀ ਆ ਹਰੇਕ ਕਿਸਮ ਦੀ ਸਬਜ਼ੀ ਅਸੀਂ ਆਪਦੇ ਖੇਤ 'ਚੋਂ ਪੈਦਾਵਾਰ ਕਰਕੇ, ਤੇ ਕਿਉਂਕਿ ਇੱਕ ਤਾਂ ਉਹ ਔਰਗੈਨਿਕ ਹੋ ਜਾਂਦੀ ਆ, ਇੱਕ ਉਹ ਜਿਹੜੀ ਆਪਦੀ ਪੈਦਾ ਕੀਤੀ ਆ ਜਦੋਂ ਅਸੀਂ ਬਣਾਉਂਦੇ ਆ ਤਾਂ ਸਵਾਦ ਵੀ ਬਹੁਤ ਲੱਗਦੀ ਆ, ਤੇ ਉਹ ਜਦੋਂ ਉਹ ਸਵਾਦ ਲੱਗਦੀ ਆ ਤਾਂ ਉਹਦੇ ਨਾਲ ਜਿਹੜਾ ਸਾਨੂੰ ਜਿਹੜੀ ਸਰੀਰਕ ਸ਼ਕਤੀ ਵੀ ਵੱਧ ਮਿਲਦੀ ਆ। ਅਸੀਂ ਜਿਹੜਾ ਸਪ੍ਰਿੰਕਲਰ ਇਰੀਗੇਸ਼ਨ ਵੀ ਆਪਦੇ ਖੇਤ 'ਚ ਲਾਇਆ, ਉਹ ਅਸੀਂ ਪੋਟੈਟੋ ਵਾਸਤੇ ਲਾਇਆ ਸੀਗਾ। ਉਹਦੇ ਨਾਲ ਕੀ ਹੁੰਦਾ, ਜਦੋਂ ਅਸੀਂ ਪੋਟੈਟੋ ਦੇ ਇੱਕ ਤਾਂ ਸਾਡੀ ਜਿਹੜੀ ਪਾਣੀ ਦੀ ਕੰਜੰਪਸ਼ਨ ਘਟੀ, ਦੂਸਰੀ ਗੱਲ ਸਾਡੀ ਕੁਆਲਿਟੀ ਬਹੁਤ ਵਧੀਆ ਆਉਣ ਲੱਗ ਗਈ ਉਹਦੇ ਨਾਲ। ਉਹ ਕੁਆਲਿਟੀ ਦਾ ਜਿਹੜਾ ਸਾਨੂੰ ਰੇਟ ਆ, ਜਦੋਂ ਮੰਡੀ ਜਾਂਦੇ ਆ ਸਾਨੂੰ ਉਹ ਵੱਧ ਮਿਲਦਾ। ਅਤੇ ਜਿਹੜਾ ਸਾਡਾ ਮੰਡੀਕਰਨ ਆ ਜਿਹੜਾ ਸਾਨੂੰ, ਕਿਉਂਕਿ ਮੰਡੀ ਨੇੜੇ ਮੁੱਲਾਂਪੁਰ ਪੈਂਦੀ ਆ, ਜਿਹੜੀ ਮੁੱਲਾਂਪੁਰ ਮੰਡੀ 'ਚ ਅਸੀਂ ਕਣਕ ਅਤੇ ਝੋਨਾ ਉੱਥੇ ਲਿਜਾ ਕੇ ਵੇਚਦੇ ਹਾਂ, ਅਤੇ ਜਿਹੜਾ ਆਲੂ ਨੇ ਉਹ ਆਲੂ ਲੁਧਿਆਣੇ ਮੰਡੀ 'ਚ ਵੇਚੇ ਜਾਂਦੇ ਨੇ, ਅਤੇ ਜਾਂ ਵਪਾਰੀ ਤਬਕਾ ਜਿਹੜਾ ਉਹ ਸਿੱਧਾ ਆ ਕੇ ਵੀ ਕਈ ਵਾਰੀ ਖੇਤਾਂ 'ਚੋਂ ਖਰੀਦ ਲੈਂਦਾ। ਅਤੇ ਜਿਹੜੀ ਮੱਕੀ ਵੀ ਆ, ਅਸੀਂ ਹੁਣ ਮੱਕੀ ਵੀ ਉਹ ਜਿਹੜੀ ਅਸੀਂ ਮੰਡੀ 'ਚ ਹੀ ਸਾਰੀ ਵੇਚੀ ਆ, ਮੰਡੀ 'ਚੋਂ ਅਸੀਂ ਉਸ ਭਾਅ ਦੇ ਜੇ ਫਾਰਮ ਲਏ ਨੇ। ਜਿਵੇਂ ਦਵਾਈਆਂ ਨੇ ਸਾਡੀਆਂ, ਇਨਸੈਕਟੀਸਾਈਡ ਨੇ, ਫੰਜੀਸਾਈਡ ਨੇ, ਪਹਿਲਾਂ ਸਾਡੀਆਂ ਕੁਆਂਟਿਟੀ 'ਚ ਜ਼ਿਆਦਾ ਪੈਂਦੀਆਂ ਸੀ, ਪਰ ਹੁਣ ਉਹ ਜਿਹੜੀਆਂ ਕੁਆਂਟਿਟੀ ਘੱਟ ਗਈ ਆ, ਰੇਟ ਉਹਨਾਂ ਦੇ ਮਹਿੰਗੇ ਹੋ ਗਏ ਨੇ।
ਆਪਾਂ ਫਸਲੀ ਵਿਭਿੰਨਤਾ ਵਿੱਚ ਕਿਹੜੀ ਕਿਹੜੀ ਫਸਲ ਆਪਾਂ ਬੀਜ ਸਕਦੇ ਹਾਂ ਤਾਂ ਕਿਵੇਂ ਕਿਵੇਂ ਇਸ ਦੇ ਲਾਭ ਲੈ ਸਕਦੇ ਹਾਂ। ਤਾਂ ਸਭ ਤੋਂ ਪਹਿਲੀ ਗੱਲ ਹੈ ਕਿਸਾਨ ਵੀਰੋ, ਆਪਾਂ ਝੋਨੇ ਦੀ ਫਸਲ ਤੋਂ ਹਟ ਕੇ ਗੱਲ ਕਰੀਏ ਤਾਂ ਸਭ ਤੋਂ ਪਹਿਲੀ ਫਸਲ ਆਉਂਦੀ ਹੈ ਬਾਸਮਤੀ ਦੀ, ਜਿਹਦੇ ਵਿੱਚ ਆਪਾਂ ਕੀ ਕਰਦੇ ਹਾਂ, ਝੋਨੇ ਵਿੱਚ ਜਿਵੇਂ ਪਾਣੀ ਦੀ ਬਹੁਤ ਲੋੜ ਹੁੰਦੀ ਹੈ, ਇਹ ਬਾਸਮਤੀ ਵਿੱਚ ਆਪਾਂ ਸਿੱਧੀ ਬਿਜਾਈ ਕਰਦੇ ਹੁੰਦੇ ਹਾਂ ਅਤੇ ਇਹਦੇ ਵਿੱਚ ਪਾਣੀ ਦੀ ਘਾਟ, ਪਾਣੀ ਦੀ ਸਮੱਸਿਆ ਇੰਨੀ ਨਹੀਂ ਹੁੰਦੀ। ਇਹਦੇ ਵਿੱਚ ਇਨਕਮ ਵੀ ਬਹੁਤ ਹੈ ਕਿਸਾਨ ਵੀਰਾਂ ਦੀ, ਕਿਉਂਕਿ ਇਹ ਫਸਲ ਬਾਹਰਲੇ ਦੇਸ਼ਾਂ ਵਿੱਚ ਵੀ ਪਸੰਦ ਕੀਤੀ ਜਾਂਦੀ ਹੈ। ਅਤੇ ਦੂਜੀ ਹੈ ਆਪਾਂ ਝੋਨੇ ਦੀ ਸਿੱਧੀ ਬਿਜਾਈ ਵੀ ਕਰ ਸਕਦੇ ਹਾਂ, ਕਿਉਂਕਿ ਜਿਵੇਂ ਪਾਣੀ ਦੀ ਸਮੱਸਿਆ ਆ ਰਹੀ ਹੈ ਪੰਜਾਬ ਵਿੱਚ ਅਤੇ ਪਾਣੀ ਦਾ ਪੱਧਰ ਇੰਨਾ ਥੱਲੇ ਜਾ ਰਿਹਾ ਹੈ, ਜਿਹੜੇ ਕਿਸਾਨ ਇਸ ਝੋਨੇ ਦੀ ਫਸਲ ਤੋਂ ਹਟਣਾ ਨਹੀਂ ਚਾਹੁੰਦੇ, ਖੇਤੀਬਾੜੀ ਮਹਿਕਮਾ ਉਹਨਾਂ ਨੂੰ ਸਿਫਾਰਿਸ਼ ਕਰ ਰਿਹਾ ਹੈ ਕਿ ਤੁਸੀਂ ਝੋਨੇ ਦੀ ਸਿੱਧੀ ਬਿਜਾਈ ਵੱਲ ਵਧੋ ਅੱਗੇ। ਅਤੇ ਉਹਦੇ ਲਈ ਵੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਸਿਫਾਰਿਸ਼ ਕੀਤੀ ਹੋਈ ਕਿਸਮਾਂ ਦੀ ਹੀ ਬਿਜਾਈ ਕਰਨੀ ਹੈ, ਬਾਕੀ ਕਿਸੇ ਹੋਰ ਕਿਸਮ ਦੀ ਬਿਜਾਈ ਨਹੀਂ ਕਰਨੀ। ਅਤੇ ਉਹਦੇ ਲਈ ਖੇਤੀਬਾੜੀ ਮਹਿਕਮਾ ਤੁਹਾਨੂੰ PR 126, PR 128, 129 ਵਾਂਗੂ ਕਿਸਮਾਂ ਤੁਹਾਨੂੰ ਸਿਫਾਰਿਸ਼ ਕਰਦਾ ਹੈ। ਜਿਹੜੇ ਕਿਸਾਨ ਵੀਰ ਮਿਹਨਤੀ ਨੇ ਅਤੇ ਖੇਤਾਂ ਵਿੱਚ ਲਗਾਤਾਰ ਆਉਂਦੇ ਜਾਂਦੇ ਹੈ, ਉਹ ਸਬਜ਼ੀਆਂ ਦੀ ਬਿਜਾਈ ਵੀ ਕਰ ਸਕਦੇ ਹੈ। ਆਪ ਜਾਣਦੇ ਹੋ ਜਿਵੇਂ ਕਿ ਕੱਦੂ ਜਾਤੀ ਦੀ ਸਬਜ਼ੀਆਂ ਬਹੁਤ ਜ਼ਿਆਦਾ ਪ੍ਰਚਲਿਤ ਨੇ ਅਤੇ ਬਾਜ਼ਾਰ ਵਿੱਚ ਜੇ ਇਹਨਾਂ ਨੂੰ ਵੇਚਿਆ ਜਾਵੇ ਤਾਂ ਚੰਗੇ ਪੈਸੇ ਵੀ ਮਿਲਦੇ ਹਨ। ਇਹਨਾਂ ਵਿੱਚ ਸਮੱਸਿਆ ਇਹ ਕੀ ਹੁੰਦੀ ਹੈ ਕਿਸਾਨ ਵੀਰ ਨੂੰ ਕਿ ਇਹਨਾਂ ਨੂੰ ਲਗਾਤਾਰ ਦੇਖਣ ਦੀ ਲੋੜ ਹੁੰਦੀ ਹੈ, ਅਤੇ ਜਿਹੜਾ ਕਿਸਾਨ ਇਸ ਤਰ੍ਹਾਂ ਦੀ ਫਸਲ ਅਪਣਾਉਣਾ ਚਾਹੁੰਦਾ ਹੈ, ਉਹਨੂੰ ਚਾਹੀਦਾ ਕਿ ਉਹਦੇ ਘਰ ਵਿੱਚ ਸਾਰੇ ਸਾਧਨ ਮੌਜੂਦ ਹੋਣ ਸਬਜ਼ੀਆਂ ਲਗਾਉਣ ਲਈ, ਅਤੇ ਉਹ ਚੰਗੇ ਖੇਤੀਬਾੜੀ ਅਫਸਰ ਜਾਂ ਫਿਰ ਯੂਨੀਵਰਸਿਟੀ ਦੇ ਕਿਸੇ ਬੰਦੇ ਨਾਲ ਸੰਪਰਕ ਰੱਖੇ ਤਾਂ ਜੋ ਉਹਦੀ ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਨਾ ਆਵੇ, ਕਿਉਂਕਿ ਇਹ ਸਬਜ਼ੀਆਂ ਵਿੱਚ ਵੀ ਕੀੜੇ ਮਕੌੜੀਆਂ ਦੀ ਬਹੁਤ ਸਮੱਸਿਆ ਹੁੰਦੀ ਹੈ। ਇਸ ਤੋਂ ਬਚਣ ਲਈ ਚਾਹੀਦਾ ਹੈ ਕਿ ਸਹੀ ਸਿਫਾਰਿਸ਼ ਲੈ ਕੇ ਸਹੀ ਢੰਗ ਨਾਲ ਖੇਤੀ ਕੀਤੀ ਜਾਵੇ ਅਤੇ ਬਾਜ਼ਾਰ ਵਿੱਚ ਵੀ ਇਹਦਾ ਕਿਸਾਨ ਵੀਰ ਨੂੰ ਮੈਂ ਸਿਫਾਰਿਸ਼ ਕਰੂੰਗਾ ਕਿ ਬਾਜ਼ਾਰ ਵਿੱਚ ਵੀ ਕਿਸਾਨ ਵੀਰ ਆਪ ਜਾ ਕੇ ਇਸ ਦੀ ਵਿਕਰੀ ਕਰੇ, ਤਾਂ ਜਿਹੜਾ ਫਾਇਦਾ ਉਹਨੂੰ 2 ਗੁਣਾ ਜਾਂ 3 ਗੁਣਾ ਹੁੰਦਾ ਹੈ, ਉਹ ਬਾਜ਼ਾਰ ਜਾ ਕੇ ਉਹ ਫਾਇਦਾ 10 ਗੁਣਾ ਹੋ ਜਾਂਦਾ ਹੈ। ਪੰਜਾਬ ਨੂੰ ਆਪਾਂ ਬਚਾਉਣਾ ਹੈ। ਪੰਜਾਬ ਹਰਿਤ ਕ੍ਰਾਂਤੀ ਵੇਲੇ 1960 ਦੀ ਗੱਲ ਹੈ, ਜਦੋਂ ਹਰਿਤ ਕ੍ਰਾਂਤੀ ਆਈ ਸੀ, ਉਸ ਤੋਂ ਲੈ ਕੇ ਹੁਣ ਤੱਕ ਪੂਰੇ ਭਾਰਤ ਵਿੱਚ ਔਰ ਪੂਰੀ ਦੁਨੀਆ ਵਿੱਚ ਆਪਣਾ ਇੱਕ ਨਾਮ ਬਣਾ ਕੇ ਰੱਖਿਆ ਹੋਇਆ ਹੈ ਖੇਤੀ ਵਿੱਚ। ਹੁਣ ਆਪਾਂ ਨੂੰ ਇਸ ਨਾਮ ਨੂੰ ਬਰਕਰਾਰ ਰੱਖਣ ਲਈ ਹੋਰ ਮਿਹਨਤ ਕਰਨ ਦੀ ਲੋੜ ਹੈ ਔਰ ਮਿਹਨਤ ਇਸ ਤਰ੍ਹਾਂ ਦੀ ਹੋਣੀ ਚਾਹੀਦੀ ਹੈ ਜਿਹਦੇ ਵਿੱਚ ਆਪਾਂ ਇਹ ਸੋਚ ਸਕੀਏ ਕਿ ਆਪਾਂ ਪੰਜਾਬ ਨੂੰ ਕਿਸ ਦਿਸ਼ਾ ਵਿੱਚ ਲੈ ਕੇ ਜਾਣਾ ਹੈ।
ਅਸੀਂ ਪਹਿਲਾਂ 1 ਲੀਟਰ ਜਿਹੜੀ ਕਲੋਰੋਪੈਰੀਫਾਸ ਸਟੈਮ ਬੋਰਰ ਵਾਸਤੇ, ਰਾਈਸ ਵਾਸਤੇ ਵਰਤਦੇ ਸੀਗੇ। ਹੁਣ ਅਸੀਂ 40 ml ਇਮਿਡਾਕਲੋਪ੍ਰਿਡ ਜਾਂ ਅਸੀਂ ਜਿਹੜੀ ਫੇਮ ਦਵਾਈ ਆ 30 ml ਉਹ ਵਰਤਦੇ ਆ ਸਟੈਮ ਬੋਰਰ ਵਾਸਤੇ। ਇਮਿਡਾਕਲੋਪ੍ਰਿਡ ਅਸੀਂ ਉਹ ਵਰਤਦੇ ਆ ਦਵਾਈ 40 ml, ਉਹ ਅਸੀਂ ਉਹਦੇ ਵਾਸਤੇ ਜਿਹੜਾ ਵਾਈਟ ਬੈਕਡ ਪਲਾਂਟ ਹੋਪਰ ਆ ਉਹਦੇ ਵਾਸਤੇ ਵਰਤਦੇ ਆ। ਇਸੇ ਤਰ੍ਹਾਂ ਜਿਹੜੀਆਂ ਫੰਜੀਸਾਈਡ ਸੀਗੀਆਂ, ਜਿਵੇਂ ਪਹਿਲਾਂ ਬੋਵੈਸਟਿਨ ਜਿਹੜੀ ਸੀ ਕਾਰਬਨਡਿਜ਼ਮ ਰਿਕਮੈਂਡਡ ਸੀਗੀ, ਹੁਣ ਉਸ ਤੋਂ ਬਾਅਦ ਕਈ ਜਿਹੜੀਆਂ ਜਿਵੇਂ ਨਟੀਵੋ ਜਾਂ ਹੋਰ ਇਸ ਤਰ੍ਹਾਂ ਦੀਆਂ ਡੈਕਸਰ ਹੋਰ ਆ ਗਈਆਂ ਦਵਾਈਆਂ ਜਿਹੜੀਆਂ ਮਹਿੰਗੀਆਂ ਹੋ ਗਈਆਂ ਨੇ ਤੇ ਪਰ ਕੁਆਂਟਿਟੀ ਉਹਨਾਂ ਦੀ ਜਿਹੜੀ ਆ ਉਹ ਘਟ ਗਈ ਆ। ਇਸ ਕਰਕੇ ਕਿਸਾਨ ਦੇ ਖਰਚੇ ਜਿਹੜੇ ਆ ਦਿਨੋਂ ਦਿਨ ਉਹ ਕੁਆਂਟਿਟੀ ਮਗਰ ਨਾ ਦੇਖੇ ਜਾਣ, ਉਹ ਕਿਸਾਨ ਦੇ ਖਰਚੇ ਜਿਹੜੇ ਆ ਉਹਦੀ ਜਿਹੜੀ ਉਹ ਦਵਾਈ ਵਰਤਦਾ ਉਹਦੇ ਮੁਤਾਬਕ ਉਹਦੇ ਗਿਣੇ ਜਾਣ। ਇਹ ਨਾ ਦੇਖਿਆ ਜਾਵੇ ਵੀ ਇਹ ਐਤਕੀ ਜਿਹੜੇ ਪੰਜਾਬ 'ਚ ਐਤਕੀ ਜਿਹੜੇ ਕੀੜੇਮਾਰ ਦਵਾਈਆਂ ਨੇ, ਜ਼ਹਿਰਾਂ ਨੇ, ਉਹ ਕੁਆਂਟਿਟੀ 'ਚ ਘੱਟ ਵਿਕੀਆਂ ਨੇ, ਪਰ ਉਹ ਕੁਆਂਟਿਟੀ 'ਚ ਘੱਟ ਜਾਂਦੀਆਂ ਨੇ ਤੇ ਰੇਟ 'ਚ ਵੱਧ ਜਾਂਦੀਆਂ ਨੇ। ਉਹਨਾਂ ਚੀਜ਼ਾਂ ਨੂੰ ਵੀ ਮੱਦੇ ਨਜ਼ਰ ਰੱਖਿਆ ਜਾਵੇ। ਇੱਕ ਮੈਂ ਕਿਸਾਨਾਂ ਨੂੰ ਅਪੀਲ ਕਰੂੰਗਾ ਬਈ DAP ਖਾਦ ਮੈਂ ਲਗਾਤਾਰ, ਮੈਨੂੰ ਜਦੋਂ ਦਾ ਮੈਂ ਆਪਣੇ ਫਾਦਰ ਸਾਹਿਬ ਨਾਲ ਕੰਮ ਕਰਨ ਲੱਗਿਆ, ਖੇਤੀ ਵੱਲ ਮੇਰਾ ਧਿਆਨ ਹੋਇਆ, ਐਜ ਏ ਮਹਿਕਮਾ ਕਰਕੇ ਵੀ ਧਿਆਨ ਹੋਇਆ, ਮੈਂ ਕਦੇ ਵੀ ਖੇਤਾਂ 'ਚ ਆਪਦੇ DAP ਖਾਦ ਨਹੀਂ ਵਰਤੀ ਝੋਨੇ ਮੌਕੇ। ਕਣਕ ਮੌਕੇ ਮੈਂ ਜ਼ਰੂਰ 55 ਕਿਲੋ ਤੋਂ ਲੈ ਕੇ 60-65 ਕਿਲੋ ਤੱਕ ਜਿਹੜੀ DAP ਖਾਦ ਵਰਤਦਾ ਤੇ ਮੇਰਾ ਕਦੇ ਵੀ ਝਾੜ ਜਿਹੜਾ ਘੱਟ ਨਹੀਂ ਆਇਆ। ਤੇ ਦੂਸਰੀ ਗੱਲ ਮੈਂ ਇੱਕ ਬੇਨਤੀ ਹੋਰ ਕਰਨੀ ਚਾਹੁੰਦਾ ਬਈ ਜਦੋਂ ਵੀ ਤੁਹਾਨੂੰ ਕਿਸੇ ਚੀਜ਼ ਦੀ ਕੋਈ ਖੇਤ 'ਚ ਸਮੱਸਿਆ ਆਉਂਦੀ ਆ ਤਾਂ ਤੁਸੀਂ ਖੇਤੀਬਾੜੀ ਮਹਿਕਮਾ ਜਾਂ ਖੇਤੀਬਾੜੀ ਯੂਨੀਵਰਸਿਟੀ ਨਾਲ ਰਾਬਤਾ ਜ਼ਰੂਰ ਕਰਕੇ ਜਿਹੜੀ ਦਵਾਈ ਸਪਰੇਅ ਕਰਨੀ ਆ, ਕੋਈ ਖਾਦ ਪਾਉਣੀ ਆ, ਕਿਸੇ ਚੀਜ਼ ਦੀ ਘਾਟ ਆ ਗਈ ਆ ਉਹਨੂੰ ਪੂਰਾ ਕਰਨਾ ਵਾ, ਉਹ ਦੁਕਾਨਦਾਰ ਦੇ ਕਹੇ ਤੇ, ਡੀਲਰ ਦੇ ਕਹੇ ਤੇ ਨਾ ਬਿਲਕੁਲ ਕਰੋ। ਉਹ ਜ਼ਰੂਰ ਮਹਿਕਮੇ ਨਾਲ ਰਾਬਤਾ ਰੱਖੋ, ਨਹੀਂ ਤਾਂ ਜਦੋਂ ਡੀਲਰ ਕੋਲੇ ਤੁਸੀਂ ਜਾਂਦੇ ਹੋ ਉਹ ਤੁਹਾਨੂੰ 4-5 ਕਿਸਮ ਦੀਆਂ ਜਿਹੜੀਆਂ ਦਵਾਈਆਂ ਦੇ ਦਿੰਦਾ ਜਿਨ੍ਹਾਂ ਦੀ ਲੋੜ ਨਹੀਂ ਹੁੰਦੀ, ਉਹਦੇ ਨਾਲ ਖਰਚੇ, ਖੇਤੀ ਖਰਚੇ ਵੱਧ ਜਾਂਦੇ ਨੇ ਤੇ ਆਮਦਨ ਹੋਰ ਘੱਟ ਜਾਂਦੀ ਆ। ਉਹਦੇ ਵੱਲ ਵੀ ਧਿਆਨ ਦੇਵੋ ਵੀ ਤੁਸੀਂ ਖੇਤੀਬਾੜੀ ਮਹਿਕਮਾ, ਖੇਤੀਬਾੜੀ ਯੂਨੀਵਰਸਿਟੀ, ਇਹ ਤੋਂ ਬਿਨਾਂ ਤੁਸੀਂ ਜ਼ਰੂਰ ਸਲਾਹ ਕਰਕੇ ਜਿਹੜੀ ਵੀ ਕੋਈ ਚੀਜ਼ ਆ ਉਹਨੂੰ ਵਰਤੋ।
ਇਸੇ ਤਰ੍ਹਾਂ ਜਿਹੜੀ ਸੁੱਕੀ ਵਿਧੀ ਆ, ਉਹਦੇ ਵਿੱਚ ਥੋੜ੍ਹਾ ਥੋੜ੍ਹੀ ਜਿਹੀ ਇਹ ਸਮੱਸਿਆ ਹੈ ਵੀ ਉਹ ਸਾਨੂੰ ਸੁੱਕੀ ਬਿਜਾਈ ਕਰਕੇ ਉਹਦੇ ਨਾਲ ਹੀ ਪਾਣੀ ਲਾਉਣਾ ਪੈਂਦਾ ਅਤੇ ਉਹਦੇ ਨਾਲ ਕੁਛ ਨਦੀਨ ਜਿਹੜੇ ਜ਼ਿਆਦਾ ਉੱਗ ਜਾਂਦੇ ਆ। ਸੋ ਅਸੀਂ ਸਿਫਾਰਿਸ਼ ਉਹ ਵੀ ਕੀਤੀ ਹੋਈ ਆ, ਪਰ ਇਸ ਤਰ੍ਹਾਂ ਜੇਕਰ ਅਸੀਂ ਤਰ ਬੱਤਰ ਦੇ ਵਿੱਚ ਕਰੋਗੇ ਤਾਂ ਉਹਦੇ ਵਿੱਚ ਬੈਟਰ ਰਿਜ਼ਲਟ ਆਉਣਗੇ। ਸੋ ਇਸੇ ਤਰ੍ਹਾਂ ਜਿਹੜਾ ਦੂਸਰਾ ਤਰੀਕਾ ਉਹ ਬੈੱਡ ਪਲਾਂਟਿੰਗ ਦਾ ਤੇ ਤਰ ਬੱਤਰ ਦੇ ਨਾਲ ਤੁਸੀਂ ਬੈੱਡ ਪਲਾਂਟਰ, ਜਿਹੜਾ ਕਣਕ ਵਾਲਾ ਬੈੱਡ ਪਲਾਂਟਰ ਆ, ਉਹਦੇ ਨਾਲ ਇਹਦੀ ਤੁਸੀਂ ਬਿਜਾਈ ਕਰ ਸਕਦੇ ਆ। ਤਰੀਕਾ ਸੇਮ ਆ, ਉਹਨੂੰ ਤੁਸੀਂ 18, 19 ਜਾਂ 21 ਦਿਨਾਂ ਤੱਕ ਪਾਣੀ ਲਾਉਣਾ ਹੈ ਅਤੇ ਉਸ ਤੋਂ ਬਾਅਦ ਜਿਹੜਾ 5 ਤੋਂ 6 ਦਿਨਾਂ ਬਾਅਦ ਪਾਣੀ ਲਾਉਣਾ। ਸੋ ਇਸ ਤਰ੍ਹਾਂ ਜਿਹੜੀ ਸਾਡੀ 10 ਤੋਂ 15% ਪਾਣੀ ਦੀ ਬਚਤ ਹੋ ਜਾਂਦੀ ਹੈ। ਸੋ ਇਹਦੇ ਵਿੱਚ ਇੱਕ ਹੋਰ ਤਰੀਕਾ ਜਿਹੜਾ ਕਿ ਅਸੀਂ ਕਹੀਏ ਵੀ ਕੱਦੂ ਕਰਕੇ ਝੋਨੇ ਦੇ ਵਿੱਚ ਵੀ ਅਸੀਂ ਕਿੰਨਾ ਕੁ ਪਾਣੀ ਦੀ ਬਚਤ ਕਰ ਸਕਦੇ ਹਾਂ, ਉਹ ਤਰੀਕਾ ਇਹ ਆ ਵੀ ਜੇਕਰ ਅਸੀਂ 15 ਦਿਨਾਂ ਤੱਕ ਤਾਂ ਪਾਣੀ ਖੜ੍ਹਾ ਰੱਖਣਾ, ਕਿਉਂਕਿ ਪ੍ਰੋਪਰ ਜਿਹੜਾ ਹੈ ਝੋਨਾ ਦੀ ਪ੍ਰੋਪਰ ਜਾੜ ਮਾਰ ਸਕੇ, ਅਤੇ ਉਸ ਤੋਂ ਬਾਅਦ ਜਿਹੜਾ ਇਹਦੇ ਵਿੱਚ ਜਿਹੜੇ ਨਦੀਨ ਨੇ ਉਹ ਵੀ ਚੰਗੀ ਤਰ੍ਹਾਂ ਕੰਟਰੋਲ ਰਹਿ ਸਕਣ। ਨਦੀਨਨਾਸ਼ਕ ਦਵਾਈ ਵੀ ਅਸੀਂ ਉਸ ਟਾਈਮ ਤੱਕ ਸਪਰੇਅ ਕਰ ਦੇਣੀ ਆ ਅਤੇ ਪਹਿਲੀ ਖਾਦ ਵੀ ਅਸੀਂ ਪਾ ਦੇਣੀ ਆ। ਸੋ ਉਸ ਤੋਂ ਬਾਅਦ 15 ਦਿਨਾਂ ਤੋਂ ਬਾਅਦ ਤੁਸੀਂ ਜਦੋਂ ਪਾਣੀ ਜੀਰ ਜਾਂਦਾ ਵਿੱਚੋਂ ਅਤੇ 2 ਦਿਨਾਂ ਬਾਅਦ ਪਾਣੀ ਲਾਉਣਾ, ਉਹਨੂੰ ਕਹਿੰਦੇ ਆ ਅਸੀਂ ਆਲਟਰਨੇਟ ਵੈਟਿੰਗ ਐਂਡ ਡਰਾਈਂਗ ਵਿਧੀ। ਇਹਦੇ ਨਾਲ ਵੀ ਸਾਡਾ ਜਿਹੜਾ ਤਕਰੀਬਨ 15%, 10 ਤੋਂ 15% ਜਿਹੜਾ ਪਾਣੀ ਦੀ ਬਚਤ ਹੋ ਜਾਂਦੀ ਹੈ। ਅਤੇ ਜਦ ਕਿ ਤੁਸੀਂ ਇਹਦਾ ਖਿਆਲ ਜ਼ਰੂਰ ਰੱਖਣਾ ਕਿ ਜੇ ਬਹੁਤ ਭਾਰੀਆਂ ਜ਼ਮੀਨਾਂ ਉੱਥੇ ਕਈ ਵਾਰੀ ਤਰੇੜ ਫਟ ਜਾਂਦੀ ਹੈ, ਸੋ ਤਰੇੜ ਦਾ ਖਿਆਲ ਰੱਖਣਾ, ਉਹ ਤੁਸੀਂ ਕੁਛ ਘੰਟੇ ਅੱਗੇ ਪਿੱਛੇ ਤੁਸੀਂ ਆਪਣਾ ਜਿਹੜਾ ਪਾਣੀ ਆ ਉਹਨੂੰ ਕਰ ਸਕਦੇ ਆ। ਸੋ ਇਸੇ ਤਰ੍ਹਾਂ ਕਿਸਾਨ ਵੀਰੋ, ਜੇ ਅਸੀਂ ਇੱਕ ਹੋਰ ਜੇਕਰ ਅਸੀਂ ਬਦਲਵੀਆਂ ਫਸਲਾਂ ਦੇ ਵਿੱਚ ਜਾਣਾ ਹੈ, ਝੋਨੇ ਤੋਂ ਬਦਲਵੀਂ ਫਸਲ ਦੇ ਵਿੱਚ ਜਾਣਾ, ਜਿਵੇਂ ਅਸੀਂ ਬਾਸਮਤੀ ਅਸੀਂ ਕਹਿੰਦੇ ਹਾਂ ਵੀ ਇੱਕ ਬੜੀ ਜਿਹੜੀ ਪ੍ਰੋਮਿਸਿੰਗ ਫਸਲ ਹੈਗੀ ਆ, ਬਾਸਮਤੀ ਦੇ ਵਿੱਚ ਤੁਸੀਂ ਜਾ ਸਕਦੇ ਆ। ਬਾਸਮਤੀ ਦਾ ਜਿਹੜਾ ਏਰੀਆ ਆ ਉਹ ਖਾਸ ਕਰਕੇ ਗੁਰਦਾਸਪੁਰ, ਤਰਨਤਾਰਨ ਜ਼ਿਲ੍ਹਿਆਂ ਦੇ ਵਿੱਚ ਹੈਗਾ ਆ, ਅੰਮ੍ਰਿਤਸਰ ਦੇ ਵਿੱਚ ਹੈਗਾ ਆ, ਅਤੇ ਉੱਥੇ ਕੁਆਲਿਟੀ ਵੀ ਇਹਦੀ ਅੱਛੀ ਬਣਦੀ ਆ। ਸੋ ਇਸ ਏਰੀਏ ਦੇ ਵਿੱਚ ਜੇਕਰ ਅਸੀਂ ਝੋਨੇ ਦੀ ਬਜਾਏ ਬਾਸਮਤੀ ਨੂੰ ਪ੍ਰੈਫਰੈਂਸ ਦਈਏ ਤਾਂ ਸਾਡੀ ਬਾਸਮਤੀ ਦੀ ਕੁਆਲਿਟੀ ਵੀ ਠੀਕ ਰਹੇਗੀ ਅਤੇ ਸਾਡਾ ਜਿਹੜਾ ਬਦਲਵਾਂ ਚੱਕਰ ਵੀ ਠੀਕ ਰਹੇਗਾ। ਇਹਦੇ ਨਾਲ ਇਹ ਵੀ ਦੇਖਿਆ ਗਿਆ ਕਿ ਉਹ ਜਿੰਨਾ ਅਸੀਂ ਝੋਨੇ ਨੂੰ ਪਾਣੀ ਲਾਉਂਦੇ ਹਾਂ, ਤਕਰੀਬਨ 180, 160 ਸੈਂਟੀਮੀਟਰ ਤੋਂ 180 ਸੈਂਟੀਮੀਟਰ ਝੋਨੇ ਨੂੰ ਪਾਣੀ ਲੱਗਦਾ, ਪਰ ਜਿਹੜਾ ਬਾਸਮਤੀ ਦੇ ਵਿੱਚ ਇਹ 100 ਸੈਂਟੀਮੀਟਰ ਪਾਣੀ ਦੇ ਨਾਲ ਹੀ ਸਾਡੀ ਬਚਤ ਹੋ ਜਾਂਦੀ ਹੈ ਅਤੇ ਨਾਲ ਹੀ ਸਾਨੂੰ ਜਿਹੜੀ ਆ ਚੰਗਾ ਜਿਹੜੀ ਆ ਮੁਨਾਫਾ ਵੀ ਚੰਗਾ ਹੁੰਦਾ। ਸੋ ਇਸੇ ਤਰ੍ਹਾਂ ਕਿਸਾਨ ਵੀਰੋ, ਜੇਕਰ ਅਸੀਂ ਬਦਲਵੀਆਂ ਫਸਲਾਂ ਦੂਸਰੀਆਂ ਕਰੀਏ ਗੱਲ, ਜਿਵੇਂ ਦਾਲਾਂ ਦੀ ਗੱਲ ਕਰੀਏ, ਮੂੰਗੀ ਦੀ ਗੱਲ ਕਰੀਏ, ਜਿਹੜੀ ਸਾਡੀ ਸਾਉਣੀ ਦੀ ਮੂੰਗੀ ਲੱਗਦੀ ਆ, ਜਾਂ ਸਾਉਣੀ ਦੇ ਵਿੱਚ ਸਾਡੀ ਅਰਹਰ ਦੀ ਫਸਲ ਲੱਗਦੀ ਆ, ਜਾਂ ਸਾਡੀ ਸੋਇਆਬੀਨ ਲੱਗਦੀ ਆ। ਕਿਸਾਨ ਵੀਰੋ, ਸੋਇਆਬੀਨ ਦਾ ਕਾਫੀ ਏਰੀਆ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਵੱਧ ਰਿਹਾ ਆ। ਸੋ ਉੱਥੇ ਤੁਸੀਂ ਇੱਕ ਨਵੀਂ ਵਿਧੀ ਹੈਗੀ ਆ ਜਿਹੜੀ ਜਿਹਨੂੰ ਕਹਿੰਦੇ ਆ ਬੈੱਡ ਪਲਾਂਟਿੰਗ। ਉਹ ਇਹ ਸੇਮ ਉਹੀ ਬੈੱਡ ਪਲਾਂਟਰ ਆ ਜਿਹੜਾ ਕਣਕ ਦੇ ਵਿੱਚ ਸਿਫਾਰਸ਼ ਕੀਤਾ ਗਿਆ ਸੀ, ਪਰ ਇਸ ਬੈੱਡ ਪਲਾਂਟਰ ਦੇ ਨਾਲ ਕੀ ਹੈ, ਜੇਕਰ ਮੀਂਹ ਨਹੀਂ ਪੈਂਦਾ ਤਾਂ ਸਾਡੀ ਪਾਣੀ ਦੀ ਤੇ 30 ਤੋਂ ਉੱਤੇ 35% ਪਾਣੀ ਦੀ ਵੀ ਬਚਤ ਹੁੰਦੀ ਆ। ਜੇ ਮੀਂਹ ਜ਼ਿਆਦਾ ਪੈ ਜਾਂਦਾ ਤਾਂ ਵੀ ਇਹ ਬਚਤ ਕਰਦਾ ਹੈ। ਜੇਕਰ ਤੁਸੀਂ ਮੀਂਹ ਦੇ ਡਰ ਤੋਂ ਜਾਂ ਤੁਸੀਂ ਪਾਣੀ ਬਚਾਉਣ ਵਾਸਤੇ ਕਰਦੇ ਹੋ, ਤੇ ਜੇਕਰ ਤੁਸੀਂ ਬੈੱਡ ਪਲਾਂਟਿੰਗ ਕਰੋ ਤਾਂ ਉਹਦੇ ਵਿੱਚ ਤੁਸੀਂ ਕਾਫੀ ਸਫਲਤਾ ਹਾਸਲ ਕਰ ਸਕਦੇ ਆ, ਖਾਸ ਕਰਕੇ ਦਾਲਾਂ ਦੇ ਵਿੱਚ। ਜਿਵੇਂ ਅਸੀਂ ਕਹਿੰਦੇ ਹਾਂ ਮੂੰਗੀ ਵੀ ਸਾਨੂੰ ਇਸ ਤਰ੍ਹਾਂ ਬੀਜਣੀ ਚਾਹੀਦੀ ਆ ਅਤੇ ਸਾਨੂੰ ਅਰਹਰ ਵੀ ਇਸ ਤਰ੍ਹਾਂ ਬੀਜਣੀ ਚਾਹੀਦੀ ਹੈ। ਅਰਹਰ ਵੀ ਕਿਸਾਨ ਵੀਰੋ ਇਹਨਾਂ ਨੂੰ ਬੀਜਣੀ ਚਾਹੀਦੀ ਹੈ ਤੁਸੀਂ। ਅਤੇ ਅਰਹਰ ਦਾ ਇੱਕ ਹੋਰ ਵੀ ਤਰੀਕਾ ਅਸੀਂ ਦੱਸਿਆ ਵੀ ਉਹਨੂੰ ਜੇਕਰ ਤੁਹਾਡੀ ਪਛੇਤੀ ਹੋ ਗਈ ਹੈ ਅਰਹਰ, ਅਤੇ ਉਹਨੂੰ ਤੁਸੀਂ ਨੇੜੇ ਕਰ ਦਿਓ। ਵੈਸੇ ਅਸੀਂ 50 ਸੈਂਟੀਮੀਟਰ 'ਤੇ ਸਿਫਾਰਿਸ਼ ਕਰਦੇ ਹਾਂ ਅਤੇ ਤੁਸੀਂ 30 ਸੈਂਟੀਮੀਟਰ 'ਤੇ ਉਹਨੂੰ ਲਾ ਕੇ, ਅਤੇ ਜਿਹੜਾ ਬੀਜ ਆ ਉਹ ਵੈਸੇ 6 ਕਿੱਲੋ ਸਿਫਾਰਿਸ਼ ਆ ਏਕੜ ਦਾ, ਪਰ ਤੁਸੀਂ 12 ਕਿੱਲੋ ਪਾ ਕੇ ਉਹਨੂੰ ਹਾਈ ਡੈਂਸਿਟੀ ਅਸੀਂ ਕਹਿੰਦੇ ਹਾਂ, ਵੱਧ ਪੌਦਿਆਂ ਦੀ ਮਾਤਰਾ ਵਿੱਚ ਆ ਜਾਣੀ ਆ ਅਤੇ ਉਹਦੇ ਨਾਲ ਸਾਡਾ ਝਾੜ ਵੀ ਜਿਹੜਾ 10% ਦੇ ਕਰੀਬ ਸਾਡਾ ਝਾੜ ਵੀ ਵੱਧ ਜਾਂਦਾ ਹੈ। ਸੋ ਇਸੇ ਤਰ੍ਹਾਂ ਕਿਸਾਨ ਵੀਰੋ, ਜੇਕਰ ਅਸੀਂ ਸੂਰਜਮੁਖੀ ਦੀ ਗੱਲ ਕਰੀਏ ਜਾਂ ਜਿਹੜੀਆਂ ਸਪਰਿੰਗ ਦੇ ਵਿੱਚ ਫਸਲਾਂ ਲੱਗਦੀਆਂ, ਸੂਰਜਮੁਖੀ ਦੀ ਗੱਲ ਕਰੀਏ ਜਾਂ ਸਪਰਿੰਗ ਮੇਜ਼ ਦੀ ਕਰੀਏ, ਸਪਰਿੰਗ ਦੀ ਜਿਹੜੀ ਬਹਾਰ ਰੁੱਤ ਦੀ ਮੱਕੀ ਆ ਉਹ ਕਿਸਾਨ ਵੀਰੋ ਕਾਫੀ ਹੱਦ ਤੱਕ ਅਸੀਂ ਸਿਫਾਰਿਸ਼ ਕਰਦੇ ਹਾਂ। ਪਰ ਕਿਸਾਨ ਵੀਰੋ, ਜਿਹੜੀ ਤੁਹਾਡੀ ਗਰਮ ਰੁੱਤ ਦੀ ਤੁਸੀਂ ਕਣਕ ਨੂੰ ਵੱਢ ਕੇ ਉਸ ਤੋਂ ਬਾਅਦ ਤੁਸੀਂ ਮੱਕੀ ਬੀਜਦੇ ਆ, ਜਿਹਦਾ ਕਿ ਸਾਰੀ ਦਾ ਸਾਈਲੇਜ ਬਣਦਾ, ਜਾਂ ਉਹਨੂੰ ਗ੍ਰੇਨ ਵਾਸਤੇ ਰੱਖਦੇ ਆ, ਜਿਹੜਾ ਕਿ ਤੁਸੀਂ ਜਿਹੜੀਆਂ ਇਥੇਨੋਲ ਵਾਲੀਆਂ ਫੈਕਟਰੀਆਂ ਉਹਨਾਂ ਨੂੰ ਦਿੰਦੇ ਆ, ਸੋ ਉਹ ਕਿਸਾਨ ਵੀਰੋ ਪਾਣੀ ਬਹੁਤ ਹੀ ਜ਼ਿਆਦਾ ਖਿੱਚਦੀਆਂ। ਤੁਸੀਂ ਦੇਖਿਆ ਵੀ ਹਫਤੇ ਦੇ ਵਿੱਚ ਜਾਂ ਘੱਟੋ ਘੱਟ ਪੰਜਵੇਂ ਦਿਨ ਬਾਅਦ ਪਾਣੀ ਲਾਉਣਾ ਪੈਂਦਾ, ਕਿਉਂਕਿ ਉਸ ਟਾਈਮ 'ਤੇ ਵਾਸ਼ਪੀਕਰਨ ਬਹੁਤ ਜ਼ਿਆਦਾ ਹੁੰਦਾ, ਪਾਣੀ ਬਿਲਕੁਲ ਐਂ ਉੱਡਦਾ, ਤੁਸੀਂ ਉੱਡਦਾ ਤੁਹਾਨੂੰ ਪਾਣੀ ਨਜ਼ਰ ਆਉਂਦਾ ਫਸਲ ਤੋਂ ਵੀ, ਜਿਵੇਂ ਸਾਡਾ ਵੈਸੇ ਅਸੀਂ ਕੌਲੀ ਦੇ ਵਿੱਚ ਰੱਖ ਦਈਏ ਪਾਣੀ ਉੱਡਦਾ ਨਜ਼ਰ ਆਉਂਦਾ। ਅਤੇ ਉਸ ਤਰ੍ਹਾਂ ਉਸ ਕਿਸਾਨ ਵੀਰੋ, ਜੇਕਰ ਅਸੀਂ ਪੰਜਾਬ ਨੂੰ ਬਚਾਉਣਾ ਆ, ਜੇਕਰ ਅਸੀਂ ਆਪਣੀ ਖੇਤੀ ਬਚਾਉਣੀ ਆ, ਸੋ ਉਹਦੇ ਵਾਸਤੇ ਤੁਸੀਂ ਜਿਹੜੀ ਗਰਮ ਰੁੱਤ ਦੀ ਜਿਹੜੀ ਹੈਗੀ ਆ ਮੱਕੀ, ਉਹ ਬਿਲਕੁਲ ਨਹੀਂ ਲਾਉਣੀ।
ਆਧੁਨਿਕ ਖੇਤੀ ਵਿੱਚ ਨਵੇਂ ਢੰਗ ਅਤੇ ਫਸਲ ਵਿਭਿੰਨਤਾ ਦਾ ਬਹੁਤ ਮਹੱਤਵ ਹੈ। ਕਿਸਾਨਾਂ ਦੀ ਆਮਦਨ ਵਿੱਚ ਨਿਰੰਤਰ ਵਾਧਾ ਕਰਨ ਲਈ ਖੇਤੀ ਦੇ ਨਵੇਂ ਢੰਗ ਅਪਣਾਉਣੇ ਪੈਣਗੇ ਅਤੇ ਫਸਲ ਵਿਭਿੰਨਤਾ ਦੇ ਸਿਧਾਂਤ ਨੂੰ ਮੰਨਣਾ ਪਵੇਗਾ। ਖੇਤੀ ਖਰਚਿਆਂ ਨੂੰ ਕੰਟਰੋਲ ਕਰਕੇ ਖੇਤੀ ਆਮਦਨ ਵਿੱਚ ਵਾਧਾ ਕੀਤਾ ਜਾ ਸਕਦਾ ਹੈ। ਲੋੜ ਹੈ ਕਿਸਾਨ ਨੂੰ ਆਪਣੀ ਸੋਚ ਨੂੰ ਬਦਲਣ ਦੀ ਅਤੇ ਖੇਤੀ ਦੇ ਨਵੇਂ ਢੰਗ ਅਪਣਾਉਣ ਦੀ।